ਕਹਿੰਦੇ ਉਹਨਾਂ ਰੌਲਾ ਤਾਂ ਦਿਲਜੀਤ ਦਾ ਅੰਬਾਨੀਆਂ ਦੇ ਵਿੱਚ, ਅੰਬਾਨੀਆਂ ਦੇ ਵਿਆਹ ਦੇ ਵਿੱਚ ਗਏ ਦਾ ਨਹੀਂ ਪਿਆ, ਜਿੰਨਾ ਉਹਨਾਂ ਦੀ ਘਰ ਵਾਲੀ ਦਾ ਪੈ ਗਿਆ। ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਕੀਤੀ ਜਾ ਰਹੀ ਹੈ ਉਹਨਾਂ ਦੀ ਘਰ ਵਾਲੀ ਦੱਸ ਕੇ, ਪਰ ਉਹਨਾਂ ਦੀ ਜਿਹੜੀ ਘਰ ਵਾਲੀ ਹੈ ਉਹ ਅੱਜ ਆਪਣੇ ਅਸਲੀ ਘਰ ਵਾਲੇ ਦੇ ਨਾਲ ਸਾਡੇ ਨਾਲ ਮੌਜੂਦ ਹੈ ਤੇ ਉਹ ਕੀ ਖੁਲਾਸੇ ਕਰ ਰਹੀ ਹੈ ਉਹ ਫੋਟੋ ਬਾਰੇ ਵੀ ਤੇ ਆਪਣੇ ਘਰ ਵਾਲੇ ਬਾਰੇ ਵੀ, ਇਹ ਸਾਰਾ ਮਾਮਲੇ ਬਾਰੇ ਵੀ ਆਪਾਂ ਜਾਣ ਹੀ ਲੈਂਦੇ ਹਾਂ। ਮੇਰੇ ਨਾਲ ਨੇ ਸਮੀਰ ਮਾਹੀ ਤੇ ਨਿਸ਼ਾ ਬਾਨੋ ਜੀ, ਦੋਵੇਂ ਬਾਕਮਾਲ ਦੇ ਕਲਾਕਾਰ ਨੇ, ਫਨਕਾਰ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਬਾਈ, ਤੁਸੀਂ ਦੱਸੋ
ਕਿਵੇਂ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਤੇ ਕਿਵੇਂ ਵੀਡੀਓ ਨੂੰ ਫੋਟੋਆਂ ਜਿਹੜੀਆਂ ਦੱਸ ਕੇ ਤੁਹਾਡਾ ਵਾਇਰਲ ਕੀਤਾ ਜਾ ਰਿਹਾ, ਮੈਂ ਕਿਹਾ ਵੀ ਉਹਨਾਂ ਰੌਲਾ ਨਾ ਅੰਬਾਨੀਆਂ ਦੇ ਵਿਆਹ ਜਦੋਂ ਦਿਲਜੀਤ ਗਿਆ ਉਹਨਾਂ ਨਹੀਂ ਪਿਆ ਜਿੰਨਾ ਤੁਹਾਡੀ ਇੱਕ ਫੋਟੋ ਨੇ ਪਾਤਾ। ਸਾਰਿਆਂ ਨੂੰ ਚਾਅ ਵੀ ਉਹ ਕਹਿੰਦੇ ਵੀ ਗੁਪਚੁਪ ਤਰੀਕੇ ਨਾਲ ਵਿਆਹ ਕਰਾ ਲਿਆ, ਪਰ ਇਹ ਬਾਈ ਜੀ ਬਾਰੇ ਇਹਨਾਂ ਨੂੰ ਜਦੋਂ ਪਤਾ ਲੱਗਿਆ ਉਦੋਂ ਤਾਂ ਰੌਲਾ ਵੱਧ ਗਿਆ ਹੁਣ।
ਬਿਲਕੁਲ, ਦੇਖੋ ਮੈਨੂੰ ਫੋਟੋਜ਼ ਟੈਗ ਹੋਣ ਲੱਗੀਆਂ, ਸ਼ੇਅਰ ਹੋਣ ਲੱਗੀਆਂ, ਬਹੁਤ ਜ਼ਿਆਦਾ ਭੇਜਣ ਲੱਗੇ, ਫਿਰ ਕਿਤੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਇੰਨੀ ਗੱਲ ਵੱਧ ਗਈ ਆ। ਤੇ ਨੈਸ਼ਨਲ ਜਿੰਨੇ ਵੀ ਚੈਨਲ ਨੇ, ਜਿੰਨੀਆਂ ਵੀ ਸਾਰੇ ਕਿਤੇ ਅਪਡੇਟਸ ਇਹੀ ਪੈ ਰਹੀਆਂ ਸੀ ਇਹਨਾਂ ਦਿਨਾਂ ਦੇ ਵਿੱਚ। ਤਾਂ ਫਿਰ ਇਸੇ ਕਰਕੇ ਮੈਂ ਆਪਣੇ ਇੰਸਟਾ ਦੇ ਉੱਪਰ ਕਲੀਅਰ ਕੀਤਾ ਸੀਗਾ ਕਿ ਮੈਨੂੰ ਵੀ ਪੁੱਛ ਲਓ ਜਿਹਨੂੰ ਘਰ ਵਾਲੀ ਬਣਾ ਰਹੇ ਹੋ।
ਉਹਨਾਂ ਨੇ ਤਾਂ ਇਹ ਵੀ ਕਹਿਤਾ ਵੀ ਇੱਕ ਬੱਚਾ ਵੀ ਹੈ।
ਹਾਂ, ਮੈਂ ਉਹੀ ਕਹਿ ਰਹੀ ਸੀ ਵੀ ਬੱਚੇ ਨੂੰ ਵੀ ਮਿਲਾਈ ਦਿੰਦੇ।
ਬੱਚੇ ਨੂੰ ਮਿਲਾ, ਅੱਜ ਤੁਸੀਂ ਲੈ ਕੇ ਨਹੀਂ ਆਏ ਮੈਨੂੰ ਲੱਗਦੀ। ਨਹੀਂ ਤਾਂ
ਦੇਖੋ ਐਕਚੁਅਲੀ ਕੀ ਹੁੰਦਾ ਨਾ, ਅੱਜ ਵੀ ਮੈਨੂੰ ਆਸਟ੍ਰੇਲੀਆ ਤੋਂ ਮੇਰੇ ਫਰੈਂਡ ਨੇ ਭੇਜਿਆ, ਮੈਨੂੰ ਇੱਕ ਫੋਟੋ ਭੇਜੀ, ਬਾਲੀਵੁੱਡ ਡਾਟ ਕਾਮ ਕੋਈ ਪੇਜ ਆ ਉੱਥੋਂ ਦਾ, ਉਹਨਾਂ ਨੇ ਭੇਜੀ। ਮੈਨੂੰ ਕਹਿੰਦਾ ਯਾਰ ਆਹ ਕੀ ਚੱਕਰ ਆ, ਕਹਿੰਦਾ ਭਾਬੀ ਕਹਿੰਦਾ ਬਾਹਲੇ ਉਧਰ ਨੂੰ ਜਾਂਦੀ ਜਾਂਦੀ ਆ। ਮੈਂ ਕਿਹਾ ਯਾਰ ਹੁਣ ਕੀ ਕਰ ਸਕਦੇ ਆ। ਮੈਂ ਐਕਚੁਅਲੀ ਜਿਹੜੀ ਨਿਊਜ਼ ਆ ਨਾ ਉਹ ਐਦਾਂ ਗਾਂਹ ਦੀ ਗਾਂਹ ਫੈਲਦੀ ਜਾਂਦੀ ਆ ਉਹ ਚੀਜ਼, ਕਿਉਂਕਿ ਉਹ ਇਹਨਾਂ ਦੇ ਕੋਈ ਸ਼ੂਟ ਦੀ ਪਿਕ ਆ ਉਹ, ਤੇ
ਮੇਰੇ ਖਿਆਲ ਜੱਟ ਐਂਡ ਜੂਲੀਅਟ ਦੀ ਹੈ
ਜੀ, ਉਹਦੀ ਹੈ।
ਹਾਂਜੀ ਪਿਕ।
ਤੇ ਅਸੀਂ ਮੇਰੇ ਯਾਦ ਹੈ ਜਦੋਂ ਅਸੀਂ ਪਿਕ ਕਰਾ ਰਹੇ ਸੀ ਤਾਂ ਮੈਨੂੰ ਉਸੇ ਟਾਈਮ ਦਿਲਜੀਤ ਜੀ ਨੇ ਕਿਹਾ ਸੀ, ਕਹਿੰਦੇ ਕਿਤੇ ਲੋਕ ਹੋਰ ਹੀ ਨਾ ਗਲਤ ਸਮਝ ਲੈਣ, ਬਟ ਇਹ ਨਹੀਂ ਸੀ ਪਤਾ ਵੀ ਇੰਨੇ ਸਾਲਾਂ ਬਾਅਦ ਇਹ ਗੱਲ ਚੱਕੀ।
ਸਾਗਰ ਦੀ ਵਹੁਟੀ ਵਾਂਗੂ ਇੰਨੇ ਚਿਰ ਬਾਅਦ ਚੱਲਿਆ ਕੰਮ।
ਤੇ ਹੁਣ ਮੈਨੂੰ ਮਤਲਬ ਕੱਲ ਪਰਸੋਂ ਮੈਂ ਇੱਕ ਹੋਰ ਨਿਊਜ਼ ਦੇਖ ਰਹੀ ਸੀ, ਉਹਦੇ ਵਿੱਚ ਲਿਖਿਆ ਸੀ ਕਹਿੰਦੇ ਉਹਨਾਂ ਨੇ ਖੂਫੀਆ ਵਿਆਹ ਕਰਾਇਆ ਹੋਇਆ ਨਿਸ਼ਾ ਬਾਨੋ ਨਾਲ। ਉਹ ਮੈਨੂੰ ਹੋਰ ਵੀ ਜ਼ਿਆਦਾ ਸ਼ੌਕਿੰਗ ਗੱਲ ਲੱਗੀ।
ਤੇ ਕੀ ਪਤਾ ਮੈਨੂੰ ਲੱਗਦੀ ਅੰਦਰ ਖਾਤੇ ਕਿਤੇ ਸਮੀਰ ਮਾਹੀ ਇਸੇ ਖੋਚ ਤਾਂ ਨਹੀਂ ਬਾਈ ਤੁਸੀਂ ਲੱਗੇ ਵੀ ਕਿਤੇ
ਵੀ ਇਹ ਚੂੜਾ ਨਾ ਲੱਗੇ
ਵੀ ਕਿਹੜੇ ਨਾਂ ਦਾ ਚੂੜਾ ਪਾਇਆ ਹੋਇਆ ਹੈ।
ਮੈਨੂੰ ਇਹ ਲੱਗਦਾ ਹੁਣ ਲੱਗੂ ਲੋਕਾਂ ਨੂੰ ਇਹ ਲੱਗੂਗਾ ਵੀ ਚੂੜਾ ਪਾ ਕੇ ਆਪਦੀ ਪ੍ਰੂਫ ਕਰ ਰਿਹਾ ਵੀ ਯਾਰ ਮੇਰੀ ਘਰ ਵਾਲੀ ਹੈ।
ਸਹੀ ਗੱਲ। ਪਰ ਬਾਈ ਇੱਕ ਗੱਲ ਹੈ ਵੀ ਸਾਗਰ ਦੀ ਵਹੁਟੀ ਤਾਂ ਇੰਡੀਕਾ ਚਲਾ ਲੈਂਦੀ ਹੈ, ਫਿਰ ਸਮੀਰ ਦੀ ਵਹੁਟੀ ਕੀ ਕੋਈ ਚਲਾ ਲੈਂਦੀ ਹੈ?
ਸਮੀਰ ਦੀ ਵਹੁਟੀ ਦੇਖੋ ਇਹ ਚਲਾ ਤਾਂ ਸਾਰਾ ਕੁਝ ਲੈਂਦੇ ਆ, ਪਰ ਥੋੜੇ ਜਿਹੇ ਟਾਈਮ ਬਾਅਦ ਭੁੱਲ ਜਾਂਦੇ ਆ।
ਅੱਛਾ।
ਹਾਂ, ਅੱਜ ਇਹਨਾਂ ਨੇ ਇੱਕ ਅਸੀਂ ਵੀਡੀਓ ਪਾਈ ਆ ਤੇ ਉਹ ਐਕਟਿਵਾ ਦੀ ਆ, ਐਕਟਿਵਾ ਚਲਾ ਰਹੇ ਨੇ ਤੇ ਇਹ ਪੁੱਛ ਰਹੇ ਨੇ, ਕਹਿੰਦੇ ਆ ਇਹਦੀ ਰੇਸ ਹੈ, ਹੈ।
ਆ ਬ੍ਰੇਕ
ਤੇ ਉਹ ਮੈਂ ਕਿਹਾ ਯਾਰ, ਇਹ ਕਹਿੰਦੇ ਇਹ ਆਪਣੇ ਲਈ ਜਿਹੜੀ ਸਕੂਟਰੀ ਆ ਉਹ ਕਿਸੇ ਹੋਰ ਮੇਰੇ ਹੋਰ ਫਰੈਂਡ ਦੀ ਆ। ਅਸੀਂ ਸ਼ੋਅ ਤੇ ਜਾ ਰਹੇ ਸੀਗੇ ਤੇ ਉਹਨੇ ਆ ਕੇ ਮੁੰਡੇ ਨੇ ਆਪਣੀ ਬਾਈਕ ਐਕਟਿਵਾ ਲਾਈ ਤੇ ਇਹ ਕਹਿੰਦੇ ਚਲੋ ਮੈਂ ਮੈਂ ਚਲਾ ਕੇ ਦੇਖਦੀ ਏਦਾਂ ਕਰਕੇ ਵੀਡੀਓ ਬਣਾਉਣੇ ਆ।
ਤੇ ਮੈਂ ਕਿਹਾ, ਕਹਿੰਦੇ ਇਹ ਕਹਿੰਦੇ ਵੀ ਯਾਰ ਜਿਵੇਂ ਆਪਣੇ ਵਾਲੀ ਆ, ਕਹਿੰਦੇ ਉਵੇਂ ਹੀ ਆ। ਮੈਂ ਕਿਹਾ ਵੀ ਇਹ ਕਿਹੜਾ ਕੋਈ ਕੋਈ ਬਾਹਰੋਂ ਆਈ ਆ, ਮੈਂ ਕਿਹਾ ਇਹ ਵੀ ਉਵੇਂ ਹੀ ਆ।
ਅੱਛਾ।
ਤੇ ਬਸ ਉਹ ਚੀਜ਼ਾਂ ਨੇ ਵੀ ਚਲਾ ਚਲੂ ਸਾਰਾ ਕੁਝ ਲੈਂਦੇ ਆ, ਬਸ ਇਹ ਵੀ ਭੁੱਲ ਜਾਂਦੇ ਨੇ ਇਹ।
ਨਹੀਂ, ਤੁਹਾਨੂੰ ਕਿੰਨਾ ਕੁ ਮਤਲਬ ਤੁਸੀਂ ਇਹਨਾਂ ਦੀ ਕਿੰਨੀ ਕੁ ਰੇਲ ਬਣਾ ਦਿੰਦੇ ਹੋ? ਜਿਵੇਂ ਲੋਕ ਪੁੱਛਦੇ ਹੋਣਗੇ ਨਾ ਵੀ ਤੁਸੀਂ ਚਲਾ ਸਾਰਾ ਕੁਝ ਲੈਂਦੇ ਹੋ, ਫਿਰ ਇਹਨਾਂ ਨੂੰ ਕਿੰਨਾ ਕੁ ਤਾੜ ਕੇ ਰੱਖਦੇ ਹੋ? ਕਿਉਂਕਿ ਮੇਰੇ ਇੱਕ ਗੱਲ ਇਹ ਵੀ ਹੈ ਵੀ ਤੁਹਾਡੀ ਵੀਡੀਓ ਵਾਇਰਲ ਹੋਈ ਹੈ, ਮਤਲਬ ਫੋਟੋ ਵਾਇਰਲ ਹੋਈ ਹੈ, ਜੇ ਇਹਨਾਂ ਦੀ ਹੁੰਦੀ ਫਿਰ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ?
ਨਹੀਂ ਦੇਖੋ, ਉਹ ਰਿਐਲਿਟੀ ਸਾਨੂੰ ਇੱਕ ਦੂਜੇ ਬਾਰੇ ਪਤਾ ਹੀ ਹੈ।
ਨਹੀਂ ਨਹੀਂ ਵੈਸੇ
ਤਾੜ ਕੇ ਦੀ ਗੱਲ ਤੁਹਾਨੂੰ ਮੈਂ ਦੱਸਦੀ ਹਾਂ, ਮੈਨੂੰ ਕਈ ਸਾਰੇ ਜਣੇ ਇਹੀ ਗੱਲ ਕਹਿੰਦੇ ਆ ਵੀ ਸ਼ਾਇਦ ਜਿੱਦਾਂ ਦਾ ਮੇਰਾ ਕਰੈਕਟਰ ਹੈ, ਮੇਰਾ ਉਵੇਂ ਦਾ ਨੇਚਰ ਹੋਣਾ, ਪਰ ਜਿਹੜੀ ਰਿਐਲਿਟੀ ਆ ਉਹ ਇਹ ਹੈ ਕਿ ਤਾੜ ਕੇ ਮੈਂ ਨਹੀਂ, ਇਹ ਮੈਨੂੰ ਰੱਖਦੇ ਨੇ।
ਅੱਛਾ।
ਹਰ ਚੀਜ਼ ਦੇ ਵਿੱਚ ਇਹਨਾਂ ਨੇ ਬੱਚਿਆਂ ਵਾਂਗੂ ਮੈਨੂੰ ਡਾਂਟਣਾ। ਜੇ ਸਪੋਜ਼ ਕਰੋ ਮੇਰੇ ਤੋਂ ਕੋਈ ਗਾਣਾ ਨਹੀਂ ਗਾਇਆ ਗਿਆ ਤਾਂ ਮੈਨੂੰ ਮੈਂ ਪ੍ਰਪੇਅਰ ਹੁੰਨੀ ਆ ਕਿ ਮੇਰੀ ਕਲਾਸ ਲੱਗਣ ਵਾਲੀ ਹੈ। ਸੋ ਉਹ ਚੀਜ਼ਾਂ ਸਾਡੀਆਂ ਪਿਆਰ ਦੇ ਵਿੱਚ ਨੇ, ਇੱਕ ਦੂਜੇ ਨੂੰ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਹਨਾ, ਉਹ ਚੀਜ਼ਾਂ ਅਸੀਂ ਇੱਕ ਦੂਜੇ ਨੂੰ ਸਿਖਾਉਣੇ ਆ। ਪਰ ਤਾੜ ਕੇ ਦੇਖੋ ਜੀ ਮੇਰਾ ਕੋਈ ਰੋਬ ਨਹੀਂ ਹੈ, ਰੋਬ ਇਹਨਾਂ ਦਾ ਹੀ ਹੈ ਮੇਰੇ ਤੇ।
ਨਹੀਂ ਵੈਸੇ ਕਿਉਂਕਿ ਐ ਹੁੰਦਾ ਨਾ, ਤੁਸੀਂ ਜ਼ਿਆਦਾ ਸਕਰੀਨ ਤੇ ਦਿਖਦੇ ਹੋ, ਬਾਈ ਜੀ ਗਾਣਿਆਂ ਵੱਲ ਨੇ, ਤਾਂ ਕਈ ਵਾਰੀ ਲੋਕਾਂ ਨੂੰ ਐ ਲੱਗਦਾ ਵੀ ਜਿਹੜਾ ਜ਼ਿਆਦਾ ਹਾਈਲਾਈਟ ਹੁੰਦਾ ਫਿਲਮਾਂ 'ਚ ਜਾਂ ਚਿਹਰਿਆਂ 'ਚ, ਵੀ ਘਰੇ ਵੀ ਸ਼ਾਇਦ ਉਹਦੀ ਜ਼ਿਆਦਾ ਸਰਦਾਰੀ ਹੁੰਦੀ ਹੈ।
ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ।
ਨਹੀਂ ਨਹੀਂ ਐ ਕੋਈ ਚੱਕਰ ਨਹੀਂ ਹੈਗਾ ਸਰਦਾਰੀ ਵਾਲਾ।
ਅੱਛਾ, ਪਿਆਰ ਨਾਲ
ਪਰ ਨਹੀਂ, ਪਿਆਰ ਨਾਲ ਨਹੀਂ ਆਏ ਤਾਂ ਅਸੀਂ ਲੜਦੇ ਬਹੁਤ ਹਾਂ।
ਅੱਛਾ।
ਐ ਕੋਈ ਚੱਕਰ ਨਹੀਂ, ਲੜਦੇ ਲੁੜਦੇ ਤਾਂ ਅਸੀਂ
ਜਦੋਂ ਇੱਕ ਦੂਜੇ ਦੀ ਗਲਤੀ ਹੈ ਦੇਖੋ ਉਦੋਂ ਸਾਡਾ ਬਣਦਾ, ਸਭ ਤੋਂ ਪਹਿਲਾਂ ਫਰਜ਼ ਸਾਡਾ ਬਣਦਾ ਸੀ ਇੱਕ ਦੂਜੇ ਨੂੰ ਦੱਸੀਏ ਕਿ ਇੱਥੇ ਤੁਸੀਂ ਗਲਤ ਹੋ ਜਾਂ ਇੱਥੇ ਤੁਸੀਂ ਸਹੀ ਹੋ।
ਅੱਛਾ, ਵਿਆਹ ਦੇ ਵਿੱਚ ਬਾਈ ਫਿਰ ਜਦੋਂ ਕਈ ਵਾਰੀ ਕੋਈ ਫੋਟੋਆਂ ਖਿਚਾਉਂਦੇ ਨੇ ਅੰਦਰ, ਤੇ ਫਿਰ ਤੁਸੀਂ ਨਾਲ ਕਦੇ ਤੁਹਾਨੂੰ ਐ ਨਹੀਂ ਕਿਹਾ ਵੀ ਛੇਤੀ ਛੇਤੀ ਨਿਕਲ ਚੱਲੀਏ, ਜਾਂ ਫਿਰ ਉਸ ਚੀਜ਼ ਨੂੰ ਖੁਸ਼ੀ ਹੁੰਦੀ ਆ ਵੀ?
ਨਹੀਂ, ਮੈਨੂੰ ਖੁਸ਼ੀ ਹੁੰਦੀ ਆ, ਮੈਂ ਇੰਜੋਏ ਕਰਦਾ ਕਿਉਂਕਿ ਮੈਂ ਲੱਕੀ ਆ ਬਈ, ਤੇ ਕਿਉਂਕਿ ਇਹ ਵੀ ਮੇਰੀ ਨੇ ਤੇ ਕਿਉਂਕਿ ਲੋਕ ਪਿਆਰ ਕਰਦੇ ਆ। ਉਹ ਕਹਿੰਦੇ ਹੁੰਦੇ ਆ ਵੀ ਜਦੋਂ ਤੁਹਾਡੇ ਕੋਈ ਸਾਰੇ ਪਰਿਵਾਰ ਦੇ ਵਿੱਚੋਂ ਜੇ ਕੋਈ ਇੱਕ ਬੰਦਾ ਹਾਈਲਾਈਟ ਹੈ ਨਾ, ਲੋਕ ਉਹਨਾਂ ਨੂੰ ਪਿਆਰ ਕਰਦੇ ਆ, ਤਾਂ it means ਉਹ ਸਾਰੇ ਪਰਿਵਾਰ ਦੀ ਕਾਮਯਾਬੀ ਆ, ਸਾਰੇ ਪਰਿਵਾਰ ਲਈ ਖੁਸ਼ੀ ਵਾਲੀ ਗੱਲ ਹੈ। ਸੋ ਮੈਂ ਤਾਂ ਐਜ਼ ਏ ਮਤਲਬ ਹਸਬੈਂਡ ਇਸ ਚੀਜ਼ ਨੂੰ ਇੰਜੋਏ ਕਰਦਾ ਕਿ ਯਾਰ ਮਤਲਬ ਇਹਨਾਂ ਨੂੰ ਲੋਕ ਇੰਨਾ ਪਿਆਰ ਕਰਦੇ ਨੇ, ਤੇ ਐਜ਼ ਏ ਆਰਟਿਸਟ ਜਦੋਂ ਮੈਂ ਆਉਣਾ ਤਾਂ ਉਦੋਂ ਵੀ ਇੱਕ ਬੈਨੀਫਿਟ ਹੁੰਦਾ ਕਿ ਚਲੋ ਜਿਹੜੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ ਉਹ ਫਿਰ ਨਾਲ ਤੁਹਾਨੂੰ ਵੀ ਪਿਆਰ ਕਰਦੇ ਆ ਕਿ ਯਾਰ ਠੀਕ ਹੈ ਵੀ ਨਾਲ ਇਹ ਵੀ ਮਿਹਨਤ ਕਰ ਰਹੇ ਨੇ ਉਸ ਚੀਜ਼।
ਅਸਲ 'ਚ ਬਾਈ ਮੈਂ ਨਾ ਇੱਕ ਪਿੱਛੇ ਜੇ ਕੋਈ ਕਹਾਣੀ ਸੀ, ਉਹਦੇ ਵਿੱਚ ਇਹ ਸੀਗਾ ਵੀ ਕਈ ਵਾਰੀ ਬੰਦਿਆਂ ਨੂੰ ਜੈਲਸ ਹੋ ਜਾਂਦੀ ਹੈ ਵੀ ਮੇਰੀ ਘਰ ਵਾਲੀ ਦਾ ਚਿਹਰਾ ਵੱਡਾ ਜਾਂ ਉਹਦਾ ਨਾਮ ਆ, ਤਾਂ ਕਈ ਵਾਰੀ ਲੋਕ ਜਾਂ ਨਾਲ ਦੇ ਕਹਿਣ ਲੱਗ ਪੈਂਦੇ ਆ ਕਿ ਤੂੰ ਨਾ ਜਾਇਆ ਕਰ ਨਾਲ, ਜਾਂ ਉਹਦਾ ਚਿਹਰਾ ਵੱਡਾ। ਤਾਂ ਫਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਬੈਲੈਂਸ ਕਿਵੇਂ ਬਣਾਉਂਦੇ ਹੋ? ਕਿਉਂਕਿ ਇੱਕ ਦੀਵਾਰ ਲੋਕ ਖੜੀ ਕਰ ਦਿੰਦੇ ਆ, ਸ਼ਾਇਦ ਮੀਆਂ ਬੀਵੀ ਆਪ ਤਾਂ ਨਹੀਂ ਕਰਦੇ ਹੋਣੇ, ਪਰ ਲੋਕ ਇੱਕ ਕੰਧ ਖੜੀ ਕਰ ਦਿੰਦੇ ਆ ਵੀ, ਫਿਰ ਉਸ ਚੀਜ਼ ਨੂੰ ਕਿਵੇਂ ਟੈਕਲ ਕਰਦੇ ਹੋ ਤੁਸੀਂ ਦੋਵੇਂ?
ਅਸੀਂ ਨਾ ਵਿਆਹ ਤੋਂ ਪਹਿਲਾਂ ਹੀ ਇਕੱਠੇ ਸੀਗੇ ਜਦੋਂ, ਕਿਉਂਕਿ ਅਸੀਂ ਸ਼ੋਜ਼ ਕਰਦੇ ਸੀ ਇਕੱਠੇ, ਸਾਡੀ ਇੱਕ ਟੀਮ ਸੀਗੀ, ਤੇ ਪਹਿਲਾਂ ਤਾਂ ਮੈਨੂੰ ਉਦੋਂ ਹੀ ਕਦੇ ਮਹਿਸੂਸ ਨਹੀਂ ਹੋਇਆ। ਵਿਆਹ ਤੋਂ ਬਾਅਦ ਵੀ ਅਸੀਂ ਉਹੀ ਸੇਮ ਚੀਜ਼ ਕਰਨੀ ਆ। ਵਿਆਹ ਤੋਂ ਬਾਅਦ ਸੌਂਕਾ ਪਹਿਲਾਂ ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਹੁੰਦੀਆਂ ਸੀਗੀਆਂ ਕਿ ਯਾਰ ਚਲੋ ਜੇ ਕੋਈ ਹੋਰ ਟੀਮ ਦੇ ਵਿੱਚੋਂ ਵੀ ਚਲਾ ਜਾਂਦਾ ਸੀ ਤਾਂ ਕੋਈ ਦਿੱਕਤ ਨਹੀਂ ਹੁੰਦੀ ਸੀ। ਹੁਣ ਐਜ਼ ਏ ਹਸਬੈਂਡ ਮੇਰੀ ਰਿਸਪੌਂਸਿਬਿਲਟੀ ਵੀ ਬਣ ਜਾਂਦੀ ਆ, ਕਿਉਂਕਿ ਉਦੋਂ ਫਿਰ ਮੈਂ ਐਜ਼ ਏ ਕਲਾਕਾਰ ਪਿੱਛੇ ਹੋ ਜਾਂਦਾ, ਐਜ਼ ਏ ਹਸਬੈਂਡ ਅੱਗੇ ਹੋ ਜਾਂਦਾ ਮੈਂ ਕਿ ਯਾਰ ਮੈਨੂੰ ਆਪਦੀ ਵਾਈਫ ਦੇ ਨਾਲ ਜਾਣਾ, ਕਿਉਂਕਿ ਹੁਣ ਉਹ ਆਪ ਤਾਂ ਕਿਸੇ ਨਾਲ ਗੱਲ ਕਰਨਾ ਜਾਂ ਕਰਾਊਡ ਦੇ ਵਿੱਚ ਜਾਣਾ ਨਿਕਲਣਾ, ਸੌ ਚੀਜ਼ਾਂ ਦੀ ਮਿਸਹੈਪਨਿੰਗ ਵੀ ਕਈ ਵਾਰ ਹੋ ਜਾ ਹੋ ਸਕਦੀ ਹੈ ਨਾ।
ਉਹ ਚੀਜ਼ਾਂ। ਬਾਕੀ ਚਲੋ ਟੀਮ ਤਾਂ ਨਾਲ ਹੁੰਦੀ ਹੁੰਦੀ ਆ, ਬਟ ਮੈਂ ਮਤਲਬ ਐਜ਼ ਅ ਹਸਬੈਂਡ ਅੱਗੇ ਮੈਨੂੰ ਪ੍ਰਾਊਡ ਹੀ ਫੀਲ ਹੁੰਦਾ ਹੈ ਇਸ ਚੀਜ਼ ਲਈ ਕਿ ਮੈਂ ਮੈਨੂੰ ਕਦੇ ਮੇਰੇ ਦਿਮਾਗ ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਆਈ।
ਅੱਛਾ ਨਿਸ਼ਾ ਜੀ, ਫਿਰ ਤੁਸੀਂ ਕਿਸ ਚੀਜ਼ ਨੂੰ ਕਿਵੇਂ ਆਪਣੇ ਲਈ ਮਤਲਬ ਮੰਨਦੇ ਹੋ? ਕਿਉਂਕਿ ਇੱਕ ਤਾਂ ਮਤਲਬ ਜਦੋਂ ਕਲਾਕਾਰੀ ਦਾ ਪੀਕ ਚੱਲ ਰਿਹਾ ਹੁੰਦਾ, ਉਧਰੋਂ ਹਸਬੈਂਡ ਇੰਨਾ ਚੰਗਾ ਮਿਲ ਜੇ, ਸੋਨੇ ਤੇ ਸੁਹਾਗਾ, ਫਿਰ ਕਿੰਨਾ ਕੁ ਰੱਬ ਦਾ ਸ਼ੁਕਰਗੁਜ਼ਾਰ ਕਰਦੇ?
ਇਹ ਗੱਲ ਦੁਬਾਰੇ ਦੱਸਿਓ, ਮਤਲਬ ਬਹੁਤ ਅੱਛੀ ਗੱਲ ਕੀਤੀ ਹੈ ਤੁਸੀਂ।
ਫਿਰ ਕਿੰਨਾ ਕੁ ਰੱਬ ਦਾ ਤੁਸੀਂ ਧੰਨਵਾਦ ਕਰਦੇ ਹੋ ਵੀ ਇਹ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਦੋਵੇਂ ਹੱਥੀਂ ਸਾਰੇ ਹੱਥੀਂ ਲੱਡੂ ਵਾਲੀ ਗੱਲ ਹੀ ਹੈ।
ਦੇਖੋ, ਮੈਂ ਬਲੈਸਡ ਹਾਂ। ਮੈਨੂੰ ਲੱਗਦਾ ਮੈਂ ਪਿਛਲੇ ਜਨਮ 'ਚ ਕੋਈ ਬਹੁਤ ਚੰਗੇ ਕੰਮ ਕੀਤੇ ਸੀ ਜਿਹੜੇ ਮੈਨੂੰ ਇੰਨੇ ਚੰਗੇ ਹਸਬੈਂਡ, ਈਵਨ ਹਸਬੈਂਡ ਦੇ ਨਾਲ ਨਾਲ ਮੇਰੇ ਇਨ-ਲਾਜ਼ ਬਹੁਤ ਚੰਗੇ ਨੇ, ਮੇਰੇ ਮਦਰ ਇਨ ਲਾਅ ਬਹੁਤ ਚੰਗੇ ਆ, ਫਾਦਰ ਇਨ ਲਾਅ ਬਹੁਤ ਚੰਗੇ ਆ, ਤੇ ਮੇਰੇ ਪੇਰੈਂਟਸ ਹਨਾ, ਜਿਨ੍ਹਾਂ ਨੇ ਮਤਲਬ ਇੱਥੋਂ ਤੱਕ ਮੈਂ ਉਹਨਾਂ ਦੇ ਸਪੋਰਟ ਨਾਲ ਹੀ ਆਈ ਆ। ਜਿਵੇਂ ਮੈਂ ਇੱਕ ਮੁਸਲਿਮ ਫੈਮਿਲੀ ਚੋਂ ਬਿਲੋਂਗ ਕਰਦੀ ਸੀ ਤਾਂ ਤੁਹਾਨੂੰ ਪਤਾ ਉਹ ਥੋੜੇ ਜਿਹੇ ਸਟ੍ਰਿਕਟ ਹੁੰਦੇ ਆ, ਪਰ ਮੈਨੂੰ ਕਦੇ ਰੋਕ ਟੋਕ ਨਹੀਂ ਹੋਈ। ਤੇ ਲੱਕੀਲੀ ਮੇਰੀ ਲਾਈਫ ਦੇ ਵਿੱਚ ਸਮੀਰ ਆਏ ਤੇ ਮੈਨੂੰ ਮਾਨਸਾ ਚੋਂ ਕੱਢਣ ਵਾਲੇ, ਜਿਵੇਂ ਤੁਹਾਨੂੰ ਪਤਾ ਵੀ ਮਾਨਸਾ ਦੇ ਵਿੱਚ ਕੁਝ ਇੰਨਾ ਹੈ ਨਹੀਂ ਆ ਹਨਾ ਕਰਨ ਲਈ, ਤੇ ਉੱਥੋਂ ਮੈਨੂੰ ਕੱਢਣ ਵਾਲੇ ਸਮੀਰ ਹੀ ਨੇ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੱਕ ਔਰਤ ਦੀ ਬੰਦੇ ਦੀ ਕਾਮਯਾਬੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ, ਮੈਂ ਇੱਥੇ ਕਹੂੰਗੀ ਕਿ ਇੱਕ ਔਰਤ ਦੀ ਕਾਮਯਾਬੀ ਦੇ ਪਿੱਛੇ ਇੱਕ ਬੰਦੇ ਦਾ ਹੱਥ ਹੈ।
ਠੀਕ ਹੈ, ਪਰ ਕਹਿੰਦੇ ਹੁੰਦੇ ਆ ਵੀ ਜਿਹੜਾ ਬੰਦਾ ਜ਼ਿਆਦਾ ਫੇਲ ਹੋ ਜਾਏ ਉਹਦੇ ਪਿੱਛੇ ਦੋ ਔਰਤਾਂ ਦਾ ਹੱਥ ਹੁੰਦਾ। ਹੁਣ ਤੁਸੀਂ ਇਹਨਾਂ ਦਾ ਫੋਨ ਫਾਨ ਚੈੱਕ ਕਰਦੇ ਹੋ ਕਿਤੇ?
ਨਹੀਂ, ਮੈਨੂੰ ਲੋੜ ਨਹੀਂ ਪੈਂਦੀ।
ਅੱਛਾ, ਇੰਨਾ ਇੰਨਾ ਅੱਖਾਂ ਮੀਚ ਕੇ ਆ?
ਹਾਂਜੀ ਬਿਲਕੁਲ।
ਨਹੀਂ ਲੱਗਦਾ ਹੈਗਾ ਵੀ ਇਹ ਅੱਖਾਂ ਮੀਚ ਕੇ ਵਾਲਾ ਮਤਲਬ ਬਹੁਤ ਔਖਾ ਬਣਦਾ ਮਤਲਬ।
ਭਰਾਵਾ ਕਿਉਂ ਘਰ ਪਟਾਉਂਦੇ ਤੁਰੇ?
ਮੈਂ ਤੁਹਾਨੂੰ ਦੱਸਦੀ ਹਾਂ, ਅਸਲ 'ਚ ਇਹਨਾਂ ਦਾ ਨੇਚਰ ਇਦਾਂ ਦਾ ਹੈ, ਜੇ ਕੁਛ ਇਦਾਂ ਦੀ ਗੱਲ ਹੋਊਗੀ ਤਾਂ ਮੈਨੂੰ ਦੱਸ ਦੇਣਗੇ।
ਪਰ ਮੈਨੂੰ ਲੱਗਦਾ ਜਿਹੜੀਆਂ ਇਹਨਾਂ ਦੀਆਂ ਫਰੈਂਡਸ ਨੇ ਨਾ, ਜਿਹੜੀਆਂ ਇਹਨਾਂ ਦੀਆਂ, ਜਦੋਂ ਅਸੀਂ ਕਿਤੇ ਵੀ ਜਾਂਦੇ ਆ ਤਾਂ ਇਹਨਾਂ ਨੂੰ ਪਹਿਲਾਂ ਮੈਂ ਖੁੱਲੇ ਜਾਂਦਾ ਅਗਲੇ ਨਾਲ। ਹਾਂ,
ਉਹ ਮੈਨੂੰ ਕਹਿ ਦੇਣਗੇ ਵੀ
ਨਹੀਂ ਤੜਕੇ ਐ ਨਹੀਂ ਪੁੱਛਦੇ ਵੀ ਜ਼ਿਆਦਾ ਨਹੀਂ ਖੁੱਲੇ ਖੁੱਲੇ ਜੇ ਨਹੀਂ ਤੁਸੀਂ ਉੱਥੇ?
ਉਹ ਮੈਨੂੰ ਕਹਿਣਗੇ ਤੂੰ ਬੋਰਿੰਗ ਹੈ, ਸਮੀਰ ਸਾਡੇ ਨਾਲ, ਸਮੀਰ ਨੂੰ ਭੇਜ ਦੋ। ਸੋ ਸਮੀਰ ਦੀ ਜ਼ਿਆਦਾ ਫਰੈਂਡਸ਼ਿਪ ਹੋ ਜਾਂਦੀ ਹੈ। ਮੈਂ ਥੋੜੀ ਜਿਹੀ ਕਿਤੇ ਨਾ ਕਿਤੇ ਰਿਜ਼ਰਵ ਨੇਚਰ ਦੀ ਹਾਂ, ਮੈਂ ਬਹੁਤ ਜਲਦੀ ਕਿਸੇ ਨਾਲ ਮਿਕਸ ਨਹੀਂ ਹੁੰਦੀ, ਮੇਰਾ ਨੇਚਰ ਥੋੜਾ ਹੋਰ ਹੈ। ਇਹ ਆਪਣੀ ਲਾਈਫ ਨੂੰ ਬਹੁਤ ਖੁੱਲ ਕੇ ਜੀਂਦੇ ਆ, ਜਿਵੇਂ ਟਰੈਵਲ ਇੰਜੋਏ ਕਰਨਾ, ਘੁੰਮਣਾ ਫਿਰਨਾ। ਮੇਰਾ ਇਹ ਹੁੰਦਾ ਵੀ ਜਦੋਂ ਵਰਕ ਆ ਮੈਂ ਉਦੋਂ ਬਾਹਰ ਜਾਣਾ ਪਸੰਦ ਕਰਦੀ ਆ, ਤਾਂ ਮੇਰਾ ਥੋੜਾ ਜਿਹਾ ਨੇਚਰ ਅਲੱਗ ਹੈ, ਬਟ ਸਾਰੇ ਇਹਨਾਂ ਨੂੰ ਜ਼ਿਆਦਾ ਪਿਆਰ।
ਨਹੀਂ ਅੱਛਾ, ਸਮੀਰ ਮਾਹੀ, ਅਸਲ 'ਚ ਨਾ ਮਾਹੀ ਮੇਰੇ ਹਿਸਾਬ ਨਾਲ ਅਸੀਂ ਜਿੰਨਾ ਕੁ ਮੈਂ ਪੜਿਆ ਵੀ ਮਾਹੀ ਮੱਝਾਂ ਚਾਰਨ ਵਾਲੇ ਨੂੰ ਕਹਿੰਦੇ ਆ, ਵੀ ਹੀਰ ਪਿੱਛੇ ਜਿਹਨੇ ਮੱਝਾਂ ਚਾਰੀਆਂ ਸੀ ਨਾ ਜਦੋਂ, ਤਾਂ ਉਹਨੂੰ ਮਾਹੀ ਮਾਹੀ ਰਾਂਝੇ ਨੂੰ ਕਹਿਣ ਲੱਗ ਪਏ ਸੀ ਵੀ ਮਾਹੀ, ਇਸ ਕਰਕੇ। ਤਾਂ ਤੁਸੀਂ ਫਿਰ ਇਹਨਾਂ ਪਿੱਛੇ ਕਿੰਨੀਆਂ ਕੁ, ਜਿੱਦਾਂ ਉਹਨਾਂ ਨੇ ਤਾਂ ਮੱਝੀਆਂ ਚਾਰੀਆਂ, ਤੁਸੀਂ ਕੀ ਕੁਝ ਚਾਰਿਆ ਫਿਰ?
ਮੈਨੂੰ ਬਾਹਲਾ ਨਹੀਂ ਕੁਛ ਚਾਰਨਾ ਪਿਆ, ਮੈਂ ਬਸ ਥੋੜਾ ਜਿਹਾ ਹੀ ਟਰਾਈ ਕੀਤੀ ਸੀਗੀ, ਪਰ ਉਹ ਟਰਾਈ ਮੇਰੀ ਇਦਾਂ ਹੀ ਸੀਗੀ ਕਿ ਮੈਂ ਬਸ।
ਨਹੀਂ ਟਰਾਈ ਮਾਰੀ ਸੀ ਕਿ ਟਰਾਈ ਕੀਤਾ ਸੀ?
ਟਰਾਈ ਤਾਂ ਆਬਵੀਅਸਲੀ ਗੱਲ ਆ, ਹੁਣ ਮੁੰਡਾ ਜੇ ਕੁੜੀ ਨੂੰ ਪ੍ਰਪੋਜ਼ ਕਰੂਗਾ ਤਾਂ ਟਰਾਈ ਤਾਂ ਮਾਰੂਗਾ ਹੀ ਹਨਾ, ਉਸ ਤੋਂ ਫਿਰ ਉਹ ਫੀਲਿੰਗ ਜੀ ਉਦਾਂ ਹੁੰਦੀ ਆ। ਪਰ ਇੱਕ ਵਾਰੀ ਜਦੋਂ ਕਿਸੇ ਕੁੜੀ ਨੂੰ ਤੁਸੀਂ ਦੇਖਦੇ ਹੋ, ਤੁਹਾਨੂੰ ਕੀ ਪਸੰਦ ਆਉਂਦੀ ਆ, ਤਾਂ ਫਿਰ ਤੁਹਾਡਾ ਦਿਲ ਕਰਦਾ ਕਿ ਹੁਣ ਮੈਂ ਇਹਨੂੰ ਪ੍ਰਪੋਜ਼ ਕਰਾਂ। ਤੇ ਉਹੀ ਚੀਜ਼ਾਂ ਮੈਂ ਕੀਤੀਆਂ ਸੀ ਇੱਕ ਦੋ ਵਾਰੀ, ਬਸ ਥੋੜਾ ਜਿਹਾ ਥੋੜੇ ਮੇਲ ਮਿਲਾਪ ਜਿਹਾ ਹੋਇਆ, ਗੱਲਾਂ ਹੈਲੋ ਹਾਏ ਜਾਂ ਟਾਈਪ ਜੇ, ਬਸ ਉਸ ਤੋਂ ਬਾਅਦ ਮੈਂ ਫਿਰ ਜਦੋਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀਗਾ, ਮੈਂ ਇੱਕੋ ਹੀ ਗੱਲ ਕਹੀ ਸੀ, ਮੈਂ ਕਿਹਾ ਵੀ ਗੱਲ ਇਹ ਹੈ ਵੀ ਦੇਖੋ ਆਪਾਂ ਟਾਈਮ ਪਾਸ ਨਹੀਂ ਕਰਨਾ, ਜੇ ਮੈਂ ਕਿਹਾ ਮੈਂ ਪ੍ਰਪੋਜ਼ ਕਰ ਰਿਹਾ, ਆਪਾਂ ਵਿਆਹ ਕਰਾਉਣਾ, ਜੇ ਮੇਰੇ ਨਾਲ ਵਿਆਹ ਕਰਾਓਗੇ ਤਾਂ ਮੈਨੂੰ ਹਾਂ ਕਰਿਓ, ਨਹੀਂ ਨਹੀਂ ਮੈਂ ਕਿਹਾ ਉਹ ਨਹੀਂ ਹੈਗਾ ਵੀ ਦੋ ਚਾਰ ਸਾਲ ਟਾਈਮ ਪਾਸ ਜਾ ਕੀਤਾ ਮੁੜ ਕੇ ਤੁਸੀਂ, ਮੈਂ ਕਿਹਾ ਵੀ ਉਹ ਕੰਮ ਨਹੀਂ ਆਪਾਂ ਕਰਨਾ। ਤੇ ਇਹਨਾਂ ਨੇ ਵੀ ਇਹ ਚੀਜ਼ ਨੂੰ ਬੜਾ ਅੰਡਰਸਟੈਂਡ ਕੀਤਾ। ਇਹ ਮੈਨੂੰ ਬਾਅਦ ਚ ਪਤਾ ਚੱਲਿਆ, ਕਹਿੰਦੇ ਮੈਨੂੰ ਤੇਰੀ ਗੱਲ ਹੀ ਬਹੁਤ ਵਧੀਆ ਲੱਗੀ ਸੀ।
ਮੈਂ ਅੱਛਾ, ਮੈਂ ਠੀਕ ਹੈ।
ਫਿਰ ਤੁਸੀਂ ਉਹ ਗਾਣਾ ਨਹੀਂ ਗਾਇਆ ਉਦੋਂ? ਤਾਂ ਸ਼ਾਇਦ ਆਇਆ ਨੀ, ਜਿੰਦੇ ਲਾ ਕੇ ਰੱਖ ਲਵੇ ਤੈਨੂੰ ਹੋਰ ਕੋਈ ਨਾ ਵੇਖੇ।
ਹਾਂ, ਉਦੋਂ ਆਇਆ ਨਹੀਂ ਸੀਗਾ।
ਉਦੋਂ ਆਇਆ ਨਹੀਂ ਸੀ, ਪਰ ਉਦੋਂ ਹੋਰ
ਉਦੋਂ ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ ਹੋਣਾ।
ਇਹ ਚੱਲਦਾ ਹੁੰਦਾ ਸੀ।
ਹਾਂ, ਇਹ ਚੱਲਦਾ ਸੀ।
ਐਗਜ਼ੈਕਟਲੀ।
ਬਾਜੀ ਮਾਰ ਗਿਆ ਅੱਛਾ, ਫਿਰ ਮਾਨਸੇ ਦਾ ਜਿਹੜਾ ਦੌਰ ਆ ਹਨਾ, ਅ, ਤੁਸੀਂ ਉਸ ਇਲਾਕੇ ਚੋਂ ਆਏ ਹੋ, ਤਾਂ ਫਿਰ ਉੱਥੋਂ ਕਿਵੇਂ ਇਹ ਚੀਜ਼ਾਂ ਚੱਲਦੀਆਂ ਨੇ, ਜਿਵੇਂ ਪਿਆਰ ਮੁਹੱਬਤ ਹੈ, ਇਹ ਪ੍ਰਵਾਨ ਚੜ੍ਹਨਾ ਵੀ ਬਹੁਤ ਔਖਾ ਹੁੰਦਾ, ਤਾਂ ਫਿਰ ਘਰੇ ਕਿੰਨਾ ਕੁ ਈਜ਼ੀ ਮੰਨ ਗਏ ਘਰ ਦੇ, ਜਿਵੇਂ ਤੁਸੀਂ ਦੱਸਿਆ ਪਰਿਵਾਰ ਸਖਤ ਸੀ?
ਬਠਿੰਡੇ ਵਾਲਾ ਗੱਭਰੂ।
ਦੇਖੋ, ਚੱਕਰ ਇਹ ਸੀਗਾ ਕਿ ਅਸੀਂ ਮਿਲੇ ਸੀਗੇ ਇੱਕ ਗਰੁੱਪ ਦੇ ਵਿੱਚ, ਮੈਂ ਗਿੱਧਾ ਪਾਉਂਦੀ ਹੁੰਦੀ ਸੀ, ਇਹ ਭੰਗੜਾ ਪਾਉਂਦੇ ਹੁੰਦੇ ਸੀ।
ਜੇ ਤੂੰ ਗਿੱਧਿਆਂ ਦਾ ਰਾਜਾ ਤੇ ਮੈਂ
ਮੈਂ ਗਿੱਧਿਆਂ ਦੀ ਰਾਣੀ ਵੇ ਤੂੰ ਭੰਗੜੇ ਦਾ ਰਾਜਾ ਵੇ ਮੈਂ ਗਿੱਧਿਆਂ ਦੀ ਰਾਣੀ। ਤੇ ਅ, ਸਾਡਾ ਐਕਚੁਅਲੀ ਕੀ ਹੋਇਆ, ਸਾਡਾ ਅਸੀਂ ਇਕੱਠੇ ਕੰਮ ਕਰਦੇ ਹੁੰਦੇ ਸੀ, ਤਾਂ ਇਹਨਾਂ ਦਾ ਆਉਣਾ ਜਾਣਾ ਅਕਸਰ ਘਰੇ ਹੁੰਦਾ ਸੀ, ਬਾਕੀ ਟੀਮ ਦਾ ਵੀ ਸੀਗਾ। ਤੇ ਪਰਸਨਲੀ ਕੁਝ ਕੁ ਹਾਲਾਤ ਮੇਰੇ ਘਰ ਦੇ ਇਦਾਂ ਦੇ ਹੋ ਗਏ ਸੀ, ਮੇਰਾ ਬ੍ਰਦਰ ਬਹੁਤ ਬਿਮਾਰ ਹੋ ਗਿਆ ਸੀ, ਤਾਂ ਉਦੋਂ ਸਮੀਰ ਨੇ ਮੇਰੀ ਫੈਮਿਲੀ ਦਾ ਮੇਰਾ ਬਹੁਤ ਸਾਥ ਦਿੱਤਾ, ਜਿਹਦੇ ਕਰਕੇ ਸਾਰੀ ਫੈਮਿਲੀ ਨੂੰ ਸਮੀਰ ਦੇ ਨੇਚਰ ਬਾਰੇ ਪਤਾ ਚੱਲ ਗਿਆ ਸੀ ਹਨਾ। ਬਟ ਸਾਡੀ ਦੋਨਾਂ ਦੀ ਇੰਟਰਕਾਸਟ ਬਹੁਤ ਜ਼ਿਆਦਾ ਸੀ, ਉਹਦੇ 'ਚ ਥੋੜਾ ਜਿਹਾ ਸਾਨੂੰ ਕਨਫਿਊਜ਼ਨ ਸੀ, ਬਟ ਸਾਡਾ ਦੋਨਾਂ ਦਾ ਇਹ ਡਿਸੀਜਨ ਸੀ ਕਿ ਮੈਰਿਜ ਕਰਾਵਾਂਗੇ ਤਾਂ ਘਰਦਿਆਂ ਦੀ ਮਰਜ਼ੀ ਨਾਲ, ਅਦਰਵਾਈਜ਼ ਇਦਾਂ ਨਹੀਂ ਹੈ ਕਿ ਕੁਝ ਲੋਕ ਛੁਪ ਕੇ ਉਹਨਾਂ ਤੋਂ ਕਰਾਂਗੇ ਹਨਾ। ਤੇ ਉਹ ਚੀਜ਼ ਲਈ ਸਾਨੂੰ ਇੱਕ ਸਾਲ ਲੱਗ ਗਿਆ ਸੀ ਸਾਡੇ ਘਰਦਿਆਂ ਨੂੰ ਮਨਾਉਣ ਲਈ। ਤੇ ਫਿਰ ਜਿਹੜੇ ਸਾਡੇ ਵਿਚੋਲੇ ਬਣੇ ਸੀ, ਉਹ ਸੀ ਕਰਮਜੀਤ ਅਨਮੋਲ ਸਰ ਤੇ ਉਹਨਾਂ ਦੇ ਵਾਈਫ ਜਿਹੜੇ ਭਾਬੀ ਜੀ ਨੇ, ਤਾਂ ਉਹਨਾਂ ਨੇ ਸਮੀਰ ਦੀ ਮੰਮੀ ਨੂੰ ਅਹ, ਮਤਲਬ ਕਨਵਿੰਸ ਕੀਤਾ ਕਿ ਹਾਂ ਤੁਸੀਂ ਕਰੋ, ਤੇ ਮੇਰੇ ਪਾਪਾ ਨੂੰ ਕਰਮਜੀਤ ਸਰ ਨੇ। ਤੇ ਫਿਰ ਲੱਕੀਲੀ ਸਾਡੇ ਮੰਨ ਗਏ ਤੇ ਸਾਡੇ ਫਿਰ ਨਿਕਾਹ ਤੇ ਫੇਰੇ ਦੋਨੋਂ ਹੀ ਹੋਏ।
ਇਕੱਠੇ ਹੋਏ?
ਇਕੱਠੇ ਹੋਏ।
ਅੱਛਾ, ਫਿਰ ਉਹ ਕਿਵੇਂ ਇੰਜੋਏ ਕੀਤਾ ਬਾਈ ਉਦੋਂ ਫਿਰ ਉਹ ਕੀ ਕਹਿੰਦੇ ਹੁੰਦੇ ਆ, ਕਬੂਲ ਹੈ ਕਬੂਲ ਹੈ?
ਪੂਰਾ ਕਬੂਲ ਹੈ ਕੀਤਾ। ਵੈਸੇ ਮੈਨੂੰ ਕਲਮੇ ਸਾਰੇ ਆਉਂਦੇ ਨੇ ਜਿੰਨੇ ਕ ਮਤਲਬ ਹੁੰਦੇ ਨੇ।
ਬਾਕੀ ਜਦੋਂ ਇਹਨਾਂ ਦੇ ਨਾਂ ਦਾ ਹੀ ਪੜ੍ਹ ਲਿਆ ਤਾਂ
ਜਦੋਂ ਇਹਨਾਂ ਦੇ ਨਾਂ ਦੇ ਪੜ੍ਹ ਲਿਆ, ਦੇਖੋ ਰੱਬ ਤਾਂ ਇੱਕੋ ਹੀ ਹੈ ਹਨਾ, ਬਸ ਉਹਦੇ ਨਾਮ ਜਾਂ ਉਹਦੀ ਉਹ ਚੀਜ਼ ਅਲੱਗ-ਅਲੱਗ ਹੈ।
ਬਿਲਕੁਲ।
ਤੇ ਬਟ ਇਹ ਆ ਵੀ ਸਾਡੀ ਫੈਮਿਲੀ ਨੇ ਬਹੁਤ ਅੰਡਰਸਟੈਂਡ ਕੀਤਾ ਵੀ ਇੱਕੋ ਲਾਈਨ ਦੇ ਨੇ, ਤੇ ਮੇਰੇ ਜੀਜਾ ਜੀ ਨੇ ਉਹਨਾਂ ਦੇ ਉਹਨਾਂ ਨੇ ਬਹੁਤ ਸਪੋਰਟ ਕੀਤੀ, ਉਹਨਾਂ ਨੇ ਫੈਮਿਲੀ ਨੂੰ ਸਮਝਾਇਆ।
ਬਹੁਤ ਜ਼ਿਆਦਾ। ਹਮ ਦੀਦੀ ਮੇਰੇ ਨਨਾਣ ਨੇ ਜਿਹੜੇ।
ਤੇ ਹਨਾ, ਤੇ ਉਹ ਮਤਲਬ ਜਦੋਂ ਇਹ ਚੀਜ਼ਾਂ ਤੁਸੀਂ ਤੁਹਾਡੀ ਫੈਮਲੀਆਂ ਸਮਝ ਜਾਂਦੀਆਂ ਨੇ ਨਾ ਇਸ ਗੱਲ ਨੂੰ, ਫੇਰ ਕੋਈ ਚੱਕਰ ਨਹੀਂ ਰਹਿੰਦਾ।
ਮੇਰੇ ਮਦਰ ਇਨ ਲਾ ਹਜੇ ਵੀ ਮੈਨੂੰ ਕਹਿੰਦੇ ਆ ਵੀ ਜਦੋਂ ਰੋਜ਼ੇ ਹੁੰਦੇ ਆ, ਮੈਂ ਰੋਜ਼ੇ ਵੀ ਰੱਖਦੀ ਆ, ਮੈਂ ਨਰਾਤੇ ਵੀ ਰੱਖਦੀ ਆ। ਸਾਡੇ ਘਰੇ ਈਦ ਵੀ ਮਨਾਈ ਜਾਂਦੀ ਹੈ, ਸਾਡੇ ਘਰੇ ਦੀਵਾਲੀ ਵੀ ਮਨਾਈ ਜਾਂਦੀ ਹੈ, ਸਾਰੇ ਤਿਉਹਾਰ ਸਾਡੇ ਇਕੁਅਲ ਹੈ। ਜਦੋਂ ਮਤਲਬ ਸਾਡੀਆਂ ਫੈਮਲੀਆਂ ਮਿਲਦੀਆਂ ਤੇ ਤੁਸੀਂ ਕਹਿ ਹੀ ਨਹੀਂ ਸਕਦੇ ਵੀ ਕੌਣ ਹਿੰਦੂ ਆ, ਕੌਣ ਮੁਸਲਿਮ।
ਸਾਰਾ ਕੁਝ ਉਵੇਂ ਹੀ ਮਾਹੌਲ ਚੱਲਦਾ ਹੈਗਾ। ਪਰ ਇਹ ਬਾਈ ਪਿਆਰ ਵੀ ਤਾਂ ਮਤਲਬ ਬਣਾ ਹੀ ਬਣਦਾ, ਕਿਉਂਕਿ ਅਕਸਰ ਵੈਸੇ ਮਤਲਬ ਮੁੰਡਿਆਂ ਨੂੰ ਇਹ ਕਿਹਾ ਜਾਂਦਾ, ਮੈਂ ਜਿੰਨਾ ਕੁ ਸੁਣਦਾ ਵੀ ਜਿਹੜੀਆਂ ਅ, ਮਤਲਬ ਐਕਟਰਾਂ ਹੁੰਦੀਆਂ ਜਾਂ ਜਿਸ ਇਸ ਫੀਲਡ ਇਹ ਰੋਟੀ ਨਹੀਂ ਦੇ ਸਕਦੀਆਂ ਵੀ, ਫਿਰ ਇਹ ਇਹ ਕਿਵੇਂ, ਇਹ ਤਾਂ ਬਹੁਤ ਵੱਡਾ ਚੈਲੰਜ ਹੋਣਾ ਨਾ ਤੁਹਾਡੇ
ਨਹੀਂ ਨਹੀਂ, ਇਸ ਗੱਲ ਨੂੰ ਤਾਂ ਮਤਲਬ ਮੇਰੇ ਪੇਰੈਂਟਸ ਵੀ ਕਹਿੰਦੇ ਨੇ ਕਿ ਇਹ ਘਰ ਦੇ ਕੰਮ ਇੰਨੇ ਕਰਦੇ, ਜਦੋਂ ਘਰੇ ਆ ਜਾਂਦੇ ਆ ਉਹ ਤਾਂ ਜਮੀ ਘਰੇਲੂ ਵਾਈਫ ਨੇ।
ਠੀਕ ਹੈ।
ਮਤਲਬ ਉਦੋਂ ਕੋਈ ਐਕਟਰਸ ਨਹੀਂ, ਕੋਈ ਕੁਛ ਨਹੀਂ। ਕਈ ਵਾਰ ਕੋਈ ਮੇਡ ਵੀ ਨਹੀਂ ਆਉਂਦੀ, ਅਸੀਂ ਤੇ ਪੋਚੇ ਵੀ ਆਪ ਲਾਈ ਜਾਣੇ, ਉਹ ਕਰੀ ਜਾਣੇ ਚੀਜ਼ਾਂ।
ਅੱਛਾ।
ਹਾਂ, ਪਰ ਉਹ ਹੈ ਵੀ ਪੋਚਿਆਂ ਤੋਂ ਮੈਨੂੰ ਥੋੜਾ ਜਿਹਾ ਬਚ ਕੇ ਨਿਕਲਣਾ ਪੈਂਦਾ ਵੀ ਕਦੇ ਵਿੱਚ ਪੈੜਾ ਨਾ ਪਾ ਜੇ, ਤੇ ਕੋਈ ਏਦਾਂ ਚੱਕਰ ਨਹੀਂ। ਪਰ ਇੱਕ ਮੈਂ ਛੋਟੀ ਜਿਹੀ ਗੱਲ ਸਾਂਝੀ ਕਰਦਾ, ਜਦੋਂ ਸਾਡਾ ਵਿਆਹ ਮਤਲਬ ਹੋਇਆ ਸੀਗਾ।
ਉਹ ਤੋਂ ਇਹ ਇੱਕ ਦਿਨ ਪਹਿਲਾਂ ਇਹ ਅ, ਅਮਰੀਕਾ ਸ਼ੋਅ ਲਾਉਣ ਗਏ ਹੋਏ ਸੀਗੇ ਜੀ, ਤੇ ਮੇਰੇ ਡੈਡੀ ਕਹਿ ਰਹੇ ਨੇ, ਕਹਿੰਦੇ ਯਾਰ ਉਹ ਕਹਿੰਦੇ ਵੈਸੇ ਐਕਟਰਨੀਆਂ ਹੁੰਦੀਆਂ ਆਈਆਂ, ਮੌਕੇ ਤੇ ਆਉਂਦੀਆਂ ਨਹੀਂ ਹੁੰਦੀਆਂ, ਕਹਿੰਦੇ ਵੀ ਆ ਤਾਂ ਜਾਊਗੀ ਉਹ, ਆਪਾਂ ਕਹਿੰਦੇ ਐਡਾ ਤਾਮਾ ਜਿਹਾ ਮੈਂ ਰੱਖੀ ਬੈਠੇ ਆ।
ਅੱਛਾ।
ਸਾਡੇ ਇੰਨੇ ਕਲਾਕਾਰ ਵੀ ਬੁਲਾਏ ਆਪਾਂ, ਸਾਰੇ ਉਹ ਫੀਲਡ ਦੇ ਨਾ ਸਾਰੇ ਕੀਤੇ ਨੇ। ਤੇ ਉਹ ਮੈਂ ਕਿਹਾ ਯਾਰ ਨਹੀਂ ਨਹੀਂ, ਐ ਤਾਂ ਨਹੀਂ ਹੁੰਦਾ। ਕੁਦਰਤੀ ਇਹਨਾਂ ਦੇ ਸ਼ੋਅ ਸੁਪਰ ਹਿੱਟ ਜਾ ਰਹੇ ਸੀਗੇ। ਇਹਨਾਂ ਦੇ ਅੱਗੋਂ ਪ੍ਰਮੋਟਰ ਕਹਿ ਰਹੇ ਨੇ ਵੀ ਯਾਰ ਜੇ ਆਪਾਂ ਮਤਲਬ ਸ਼ੋਅ ਅੱਗੇ ਵਧਾ ਲਈਏ ਤਾਂ ਕੀ ਕਰੀਏ? ਤੇ ਮੇ- ਮੇਰੀ ਇਹਨਾਂ ਨਾਲ ਗੱਲ ਹੋਈ, ਮੈਂ ਕਿਹਾ ਯਾਰ ਨਾ ਪੰਗਾ ਨਾ ਪੈ ਜਾਏ, ਮੈਂ ਕਿਹਾ ਲੋਕਾਂ ਨੇ ਹੋਰ ਪਾਸੇ ਲੈ ਜਾਣਾ ਹੈ ਨਾ ਸਿਸਟਮ। ਤੇ ਪਰ ਫਿਰ ਵੀ ਸਾਡੇ ਹਾਂ, ਅੰਡਰਸਟੈਂਡ ਕੀਤਾ।
ਬਾਹਰ ਜਾ ਕੇ ਮੁੱਕਰ ਗਈ।
ਫਿਰ ਉਦੋਂ ਇਹ ਵਾਪਸ ਆਏ ਫਿਰ ਤੋਂ ਸ਼ੋਅ ਕੈਨਸਲ ਕਰਕੇ।
ਅੱਛਾ।
ਤੇ ਇਹ ਇੱਕ ਦਿਨ ਪਹਿਲਾਂ ਆਏ ਸੀ, ਆਪਦੇ ਲੇਡੀ ਸੰਗੀਤ ਵਾਲੇ ਦਿਨ ਹੀ ਘਰੇ ਪਹੁੰਚੀ ਸੀ।
ਇਹ ਤਾਂ ਫਿਰ ਵੱਡੀ ਕੁਰਬਾਨੀ ਦਿੱਤੀ ਤੁਹਾਡੇ।
ਹਾਂ, ਇਹ ਤਾਂ ਇਹੀ
ਉਸ ਕੁਰਬਾਨੀ ਦਾ ਮੁੱਲ ਹੁਣ ਤੱਕ ਤਾਰ ਰਹੇ ਹੋ?
ਪੂਰੇ ਤਾਰ ਰਹੇ ਜੀ, ਪੂਰਾ।
ਮਤਲਬ ਇਹ ਇਹ ਵੀ ਲੱਕੀ ਗੱਲ ਹੁੰਦੀ ਹੈ ਨਾ। ਅੱਛਾ, ਤੁਸੀਂ ਚਮਕੀਲਾ ਫਿਲਮ ਦੇ ਵਿੱਚ ਵੀ ਵੱਡਾ ਤੁਹਾਡਾ ਅ, ਮੈਨੂੰ ਜ- ਪ- ਪਤਾ ਲੱਗਿਆ ਬਹੁਤ ਸੋਹਣਾ ਰੋਲ ਹੈ, ਤਾਂ ਫਿਰ ਉਹ ਕਦੇ ਤਿਆਰੀਆਂ, ਕਿਉਂਕਿ ਉਹ 'ਚ ਤੁਸੀਂ ਗਾਣੇ ਵੀ ਗਾਏ ਨੇ, ਤਾਂ ਫਿਰ ਕਦੇ ਇਹਨਾਂ ਦੇ ਨਾਲ ਇਕੱਠੇ ਫਿਰ ਉਹ ਤਿਆਰੀ ਕਰੀ, ਮਤਲਬ ਸਮੀਰ ਜੀ ਦੇ ਨਾਲ ਕੋਈ ਡੂਇਟ ਗਾਣੇ ਗਾ ਗੂ ਕੇ ਥੋੜਾ ਬਣਾ ਲੈਂਦੇ ਸੀ ਮਾਹੌਲ ਜਿਹਾ?
ਜੀ ਬਿਲਕੁਲ, ਅਸੀਂ ਡਿਊਟ ਦੀ ਤਿਆਰੀ ਕੀਤੀ। ਉਹ ਗਾਣੇ ਅਸੀਂ ਸੋਚੇ ਨੇ ਵੀ ਹਾਂ ਅਸੀਂ ਸਟੇਜ ਲਈ ਵੀ ਗਾਉਣੇ ਨੇ, ਤੇ ਉਹ ਜਦੋਂ ਮੈਂ ਕੀਤੇ ਸੀ ਤਾਂ ਉਹ ਜਿਹੜੀਆਂ ਮੇਰੀਆਂ ਪ੍ਰੋਪਰ ਕਲਾਸਿਸ ਲੱਗੀਆਂ ਸੀ, ਜ਼ੂਮ ਕਲਾਸਿਸ ਲੱਗੀਆਂ ਸੀ ਮੇਰੀਆਂ, ਤਾਂ ਇਮਤਿਆਜ਼ ਸਰ ਦੀ ਟੀਮ ਹੀ ਸੀ ਬੰਬੇ ਤੋਂ ਜਿਹੜੇ ਰੈਸਲਾਂ ਵਗੈਰਾ ਕਰਾਉਂਦੇ ਹੁੰਦੇ ਸੀਗੇ। ਤੇ ਮੈਂ ਉਹੀ ਸੋਚ ਰਹੀ ਸੀ, ਹਲੇ ਤਾਂ ਸਾਡੀਆਂ ਚਮਕੀਲੇ ਦੀਆਂ ਅਪਡੇਟ ਪੈਣੀਆਂ ਮੇਰੀਆਂ ਤੇ ਦਲਜੀਤ ਜੀ ਦੀਆਂ, ਤੇ ਹੁਣ ਗੱਲ ਇੰਨੀ ਚੱਕੀ ਪਈ ਆ, ਬਾਅਦ ਦੇ ਵਿੱਚ ਅਸੀਂ ਫੋਟੋਜ਼ ਪਾਉਣੀ, ਉਹਨਾਂ ਨੇ ਕਹਿਣਾ ਉਹਨਾਂ ਦੀ ਵਾਈਫ ਨੇ ਹੋਰ ਫੋਟੋਆਂ ਅੱਗੇ ਲੈ ਆਂਦੀਆਂ।
ਮੈਂ ਮੈਂ ਨਾ ਅੱਗੇ ਸੋਚ ਰਿਹਾ ਸੀ, ਮੈਂ ਕਿਹਾ ਲੋਕਾਂ ਨੇ ਹਜੇ ਤਾਂ ਚਮਕੀਲੇ ਵਾਲੀਆਂ ਫੋਟੋਆਂ ਨਹੀਂ ਵਾਇਰਲ ਕਰੀਆਂ, ਲੋਕਾਂ ਨੇ ਕਹਿਣਾ ਵੀ ਆਹ ਦੇਖੋ ਕਿਸੇ ਨੂੰ ਦੱਸਿਆ ਨਹੀਂ ਹੈਗਾ, ਇਹ ਚਮਕੀਲੀ ਬਣਾਈ ਫਿਰਦਾ,
ਇਹ ਸ਼ੋਅ ਵੀ ਲਾਉਂਦੇ ਆ ਬਾਹਰੋਂ ਬਾਹਰ ਚੋਰੀ।
ਅੱਛਾ, ਕੋਈ ਮੈਂ ਚਾਹੁੰਦਾ ਚਮਕੀਲਾ ਫਿਲਮ ਦੇ ਵਿੱਚ ਜਿਵੇਂ ਅ, ਸ਼ਾਇਦ ਜਿੰਨਾ ਕਿ ਮੈਨੂੰ ਸੁਰਿੰਦਰ ਸੋਨੀਆ ਜੀ ਦਾ ਸ਼ਾਇਦ ਤੁਸੀਂ ਕਿਰਦਾਰ ਪਲੇ ਕਰ ਰਹੇ ਹੋ, ਜਿੰਨਾ ਕਿ ਮੈਨੂੰ ਪਤਾ ਲੱਗਿਆ, ਬਾਕੀ ਹੋ ਸਕਦਾ ਕੋਈ ਹੋਰ ਪਲੇ ਕਰ ਰਹੇ ਹੋ, ਤਾਂ ਉਹਨਾਂ ਦੇ ਜਿਵੇਂ ਗੀਤ ਸੀਗੇ ਵੀ ਭਾਜਾ ਵੇ ਮਿੱਤਰਾ ਟਕੂਏ ਤੇ ਟਕੂਆ ਖੜਕੇ, ਤਾਂ ਤੁਹਾਡੀ ਜਿਹੜੀ ਬੋਲੀ ਆ ਉਹ ਮਲਵਈ ਆ, ਕਿਉਂਕਿ ਇਸ ਤਰ੍ਹਾਂ ਦੇ ਗੀਤ ਮਲਵਈ ਬੋਲੀ 'ਚ ਬੜੇ ਫੱਬਦੇ ਨੇ, ਤਾਂ ਮੈਂ ਚਾਹੁੰਦਾ ਵੀ ਤੁਸੀਂ ਦੋਵੇਂ ਜੀ ਅੱਜ ਮਾੜਾ ਜਿਹਾ ਉਹ ਅੰਦਾਜ਼ ਦੇ ਵਿੱਚ ਜੇ ਗਾਓ ਟਕੂਏ ਤੇ ਟਕੂਆ ਖੜਕੇ, ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ।
ਜੀ।
ਵੈਸੇ ਤਾਂ ਮੈਨੂੰ ਲੱਗਦਾ ਨਹੀਂ ਇਹਨਾਂ ਦੀ ਪਈ ਹੋ ਕਦੇ ਸਹੁਰਿਆਂ ਦੇ ਵਾਲੇ ਪਾਸੇ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਦਿਲ ਪਿਆ ਤੜਕੇ, ਭੱਜ ਜਾਵੇ ਮਿੱਤਰਾ ਟਕੂਏ ਤੇ ਟਕੂਆ, ਟਕੂਏ ਤੇ ਟਕੂਆ ਖੜ ਕੇ, ਭੱਜ ਜਾਵੇ ਮਿੱਤਰਾ ਟਕੂਏ ਤੇ ਟਕੂਆ ਖੜ ਕੇ।
ਹੋ ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ, ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਨੀ ਜੇ ਤਥ ਨਹੀਂ ਨਿਭਦੀ, ਛੱਡ ਦੇ ਵੈਰ ਨੇ ਹੁਣ, ਛੱਡ ਦੇ ਵੈਰ ਨੇ ਯਾਰੀ ਜੇ ਤਥ ਨਹੀਂ ਨਿਭਦੀ, ਛੱਡ ਦੇ ਵੈਰ ਨੇ।
ਕੁੜੀ ਵਿੱਚ ਨਾ ਕਹਿੰਦੀ ਹੁੰਦੀ ਆ ਨਾ ਬਾਬਾ ਨਾ, ਹੁਣ ਮੈਂ ਕਿਹਾ ਵੀ ਇਹਨਾਂ ਨੇ ਉਹ ਨਹੀਂ ਕਿਹਾ ਹੋਇਆ ਤੇ ਪਰ ਇਹਦਾ ਮਤਲਬ ਇਹ ਯਾਰੀ ਤਾਂ ਛੱਡਣੀ ਹੋਈ ਨਹੀਂ, ਇਹ ਤਾਂ ਉਮਰਾਂ ਦੀ ਆ ਹਨਾ, ਕਿ ਮਤਲਬ ਨਿਸ਼ਾ ਜੀ ਵਾਲਾ?
ਨਹੀਂ ਨਹੀਂ, ਮੇਰਾ ਅਲੱਗ ਹੁੰਦਾ ਜੀ, ਇਹਨਾਂ ਦਾ ਅਲੱਗ ਹੁੰਦਾ, ਦੋਨਾਂ ਦਾ ਇਕੱਠਿਆਂ ਦਾ ਅਲੱਗ ਹੁੰਦਾ।
ਇਕੱਠਿਆਂ ਦਾ ਅਲੱਗ ਹੁੰਦਾ। ਮਤਲਬ ਐ ਨਹੀਂ ਹੈਗਾ ਵੀ ਜਿਵੇਂ ਕਈ ਵਾਰੀ ਕੋਈ ਮਤਲਬ ਜਿੱਦਾਂ ਵਿਆਹ ਦਾ ਕਾਰਡ, ਅੱਜ ਕੱਲ ਇੱਕ ਸਿਸਟਮ ਇਹ ਵੀ ਚੱਲਿਆ ਨਾ ਵੀ ਪਾ- ਇੱਕ ਦੋ ਕਲਾਕਾਰਾਂ ਨੂੰ ਪੈਸੇ ਦਿੱਤੇ ਹੁੰਦੇ ਆ, ਬਾਕੀਆਂ ਨੂੰ ਵਿਆਹ ਦਾ ਕਾਰਡ ਦੇ ਜਾਂਦੇ ਆ ਵੀ ਦੋ ਦੋ ਗਾਣੇ ਤੁਸੀਂ ਵੀ ਲਾ ਦਿਓ।
ਨਹੀਂ, ਏਦਾਂ ਨਹੀਂ ਆ।
ਅੱਛਾ, ਨਹੀਂ ਪਿਆਰ ਦੀ ਗੱਲ ਆ। ਤੇ ਪਰ ਇੱਕ ਗੱਲ ਆ ਬਾਈ, ਮੈਂ ਇੱਕ ਸਵਾਲ ਮੇਰੇ ਮਨ 'ਚ ਹੋਰ ਬਹੁਤ ਆ ਵੀ ਜਿੱਦਾਂ ਬਾਹਰ ਦੇ ਟੂਰ ਕਲਾਕਾਰਾਂ ਦੇ ਲੱਗਦੇ ਨੇ, ਤਾਂ ਕਈ ਵਾਰੀ ਇਹ ਹੁੰਦਾ ਵੀ ਘਰ ਵਾਲੀ ਦਾ ਵੀਜ਼ਾ ਪਹਿਲਾਂ ਅਪਰੂਵ ਕਰਾ ਦਿੰਦੇ ਨੇ, ਕਈ ਵਾਰੀ ਘਰ ਵਾਲੇ ਦਾ ਵੀਜ਼ਾ ਨਹੀਂ ਆਉਂਦਾ ਜਾਂ ਰੋਕਿਆ ਜਾਂਦਾ, ਹੋ ਸਕਦਾ ਉਹਨਾਂ ਦੀ ਕੋਈ ਮਨਸ਼ਾ ਹੋਵੇ। ਤੁਹਾਡੇ ਨਾਲ ਕਦੇ ਨਿਸ਼ਾ ਜੀ ਇਦਾਂ ਹੋਇਆ ਜਾਂ ਤੁਸੀਂ ਸਟੈਂਡ ਲਿਆ ਹੋਵੇ ਵੀ ਜੇ ਸਮੀਰ ਜਾਊਗਾ ਤਾਂ ਫਿਰ ਮੈਂ ਜਾਊਂਗੀ, ਨਹੀਂ ਮੈਂ ਨਹੀਂ ਜਾਊਂ?
ਨਹੀਂ, ਇਦਾਂ ਦਾ ਕੁਝ ਨਹੀਂ ਹੈ। ਪਿੱਛੇ ਜੇ ਅਸੀਂ ਇੱਕ ਮੂਵੀ ਕੀਤੀ ਸੀਗੀ, ਉਹਦੇ ਵਿੱਚ ਵਾਕਈ ਸਾਡੇ ਤਿੰਨ ਗਰੁੱਪ ਬਣੇ ਸੀ, ਬਟ ਉਹਦੇ 'ਚ ਇਹ ਸੀ ਕਿ ਫਸਟ ਮੇਰੀ ਮੂਵੀ ਸੀ ਤੇ ਸੈਕਿੰਡ ਦੇ ਵਿੱਚ ਸਮੀਰ ਦਾ ਸੀਗਾ।
ਜੀ ਠੀਕ ਹੈ।
ਬਟ ਉਹ ਕੀ ਹੋਇਆ ਵੀ ਉਹ ਜੈਨੂਅਲ ਸੀਗੀ ਗੱਲ, ਕੋਈ ਇਦਾਂ ਨਹੀਂ ਹੈ ਕਿ ਉਹਨਾਂ ਨੇ ਕੋਈ ਜਾਣਬੁੱਝ ਕੇ ਕੀਤਾ ਸੀ ਕਿ ਸਮੀਰ ਹੋਰਾਂ ਦੀ ਟੀਮ ਦੇ ਵੀਜ਼ੇ ਆਏ ਨਹੀਂ ਸੀਗੇ।
ਠੀਕ ਹੈ।
ਬਸ ਇੱਕੋ ਵਾਰ ਇਹ ਚੀਜ਼ ਹੋਈ ਹੈ, ਅਦਰਵਾਈਜ਼ ਕਦੇ ਇਹ ਚੀਜ਼ ਫੇਸ ਨਹੀਂ।
ਅੱਛਾ ਅੱਛਾ ਹੁਣ ਨਾ ਬਾਈ ਹੁਣੀ ਵੋਟਾਂ 'ਚ ਨੇ ਕਰਮਜੀਤ ਅਨਮੋਲ ਜੀ, ਉਹ ਤੁਹਾਡੇ ਨਾਲ ਦੋਵਾਂ ਦਾ ਪਿਆਰ ਹੈ, ਤੇ ਬਹੁਤ ਸਾਰੇ ਲੋਕ ਕਈ ਵਾਰੀ ਸਵਾਲ ਵੀ ਕਰ ਦਿੰਦੇ ਹੋਣਗੇ ਵੀ ਜਦੋਂ ਤਾਂ ਚੜ੍ਹਾਈ ਹੁੰਦੀ ਆ ਜਾਂ ਜਦੋਂ ਤਾਂ ਉਦਾਂ ਹੁੰਦਾ ਉਦੋਂ ਤਾਂ ਸਾਰੇ ਨਾਲ ਦਿੰਦੇ ਨੇ, ਅੱਜ ਵੋਟਾਂ ਆ ਗਈਆਂ, ਅੱਜ ਕੋਈ ਨਾਲ ਨਹੀਂ ਖੜਦਾ, ਤਾਂ ਮਤਲਬ ਉਦੋਂ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਹੁਣ ਤਾਂ ਬਿਜ਼ੀ ਹੋ, ਲੋਕਾਂ ਨੂੰ ਤਾਂ ਪਤਾ ਲੱਗ ਹੀ ਜਾਣਾ, ਪਰ ਕਈ ਵਾਰੀ ਇਦਾਂ ਦੀਆਂ ਖਬਰਾਂ ਤੁਹਾਨੂੰ ਮਿਲਦੀਆਂ, ਫਿਰ ਉਦੋਂ ਕੀ ਹੁੰਦਾ ਵਾ?
ਦੇਖੋ, ਸਮੀਰ ਜਦੋਂ ਫ੍ਰੀ ਹੁੰਦੇ ਆ, ਸਮੀਰ ਜਾਂਦੇ ਨੇ ਨਾਲ, ਤੇ ਮੈਂ ਹੁਣ ਫ੍ਰੀ ਹੋ ਜਾਣਾ ਤੇ ਫਿਰ ਅਸੀਂ ਪੱਕਾ ਜੀ ਲੈ ਕੇ ਟੈਚੀ ਉਹਨਾਂ ਦੇ ਨਾਲ ਲੱਗ
ਪੱਕਾ ਨਾਲ ਹੀ ਆ, ਹਨਾ?
ਹਾਂ।
ਅੱਛਾ, ਉਹਨਾਂ ਦੇ ਨਾਲ ਕਿੱਦਾਂ ਫਿਰ ਮੁਲਾਕਾਤ ਤੁਹਾਡੀ ਦੋਵਾਂ ਦੀ ਹੁੰਦੀ ਹੈ ਮਤਲਬ?
ਸਾਡੀ ਮਤਲਬ ਫੈਮਿਲੀ ਰਿਲੇਸ਼ਨ ਹੈ ਸਭ ਤੋਂ ਵੱਡੀ ਗੱਲ ਤਾਂ ਵੀ ਇਦਾਂ ਨਹੀਂ ਹੈ ਕਿ ਹਾਂ ਵੀ ਅਸੀਂ ਐਜ਼ ਏ ਆਰਟਿਸਟ ਹੀ ਉਹਨਾਂ ਨੂੰ ਮਿਲਦੇ ਆ। ਜਿਵੇਂ ਆਪਾਂ ਕਹਿ ਦਈਏ ਕਿ ਉਹਨਾਂ ਦੀ ਵਾਈਫ ਨਾਲ ਮੈਂ ਐਜ਼ ਏ ਮੈਨੂੰ ਛੋਟੀ ਸਿਸਟਰ ਹੀ ਲੈਂਦੇ ਨੇ ਉਹ, ਹਨਾ। ਉਹਨਾਂ ਦੇ ਬੇਟੇ ਨੇ ਉਹ ਮੇਰੇ ਮੇਰੇ ਤੋਂ ਰੱਖੜੀ ਬਣਾਉਂਦੇ ਨੇ, ਵੀ ਸਾਡੇ ਇੰਨੇ ਕੁ ਵਧੀਆ ਰਿਲੇਸ਼ਨ ਨੇ ਉਹਨਾਂ ਦੇ ਨਾਲ।
ਠੀਕ ਹੈ।
ਤੇ ਸਿਰਫ ਮੁਲਾਕਾਤ ਹੀ ਨਹੀਂ, ਸਾਡੀ ਹਰ ਇੱਕ ਮੋਮੈਂਟ, ਜਿਵੇਂ ਅੱਜ ਵੀ ਅਸੀਂ ਸ਼ੂਟ ਕਰ ਰਹੇ ਹਾਂ ਤਾਂ ਉਹਨਾਂ ਨੂੰ ਪਤਾ ਹੈ ਵੀ ਹਾਂ ਵੀ ਉਹਨਾਂ ਦੀ ਫੈਮਿਲੀ ਨੂੰ ਪਤਾ, ਭਾਬੀ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ। ਤੇ ਬਾਕੀ ਬਹੁਤ ਵਧੀਆ ਰਿਲੇਸ਼ਨ ਨੇ ਤੇ ਕੰਮ ਵੀ ਇਕੱਠੇ ਕਰਦੇ ਆ ਆਲਮੋਸਟ, ਅਸੀਂ ਖਾੜੇ ਖੂੜੇ ਲਾਈਦੇ, ਬਟ ਹੁਣ ਉਹ ਇਸ ਲਾਈਨ 'ਚ ਚਲੇ ਗਏ ਤਾਂ ਅਸੀਂ ਵੀ ਜ਼ਰੂਰ ਸਪੋਰਟ ਲਈ ਜਾਵਾਂਗੇ ਜਦੋਂ ਹੀ ਸਾਨੂੰ ਟਾਈਮ ਮਿਲਦਾ।
ਅੱਛਾ, ਛੱਡ ਉਹਨਾਂ ਨਾਲ ਹੋਈ ਹੈ ਗੱਲ ਵੀ ਉਹ ਖਾੜੇ ਖੂੜੇ ਲਾਉਣੇ ਛੱਡ ਦੇਣਗੇ ਜਾਂ ਇਸ ਬਾਰੇ ਕੋਈ ਗੱਲ ਨਹੀਂ ਹੋਈ ਵੀ ਜੇ ਜਿੱਤ ਗਏ, ਮਤਲਬ ਵੈਸੇ ਤਾਂ ਮਤਲਬ ਜਿੱਤ ਹੀ ਜਾਣ, ਸਾਡੇ ਬੰਨੀ ਤਾਂ ਖੁੱਲੀਆਂ ਉਹਨਾਂ ਨੂੰ ਦੁਆਵਾਂ ਨੇ, ਪਰ ਮਤਲਬ ਬਾਅਦ ਦੇ ਵਿੱਚ ਹੈ ਤੁਹਾਡੇ ਨਾਲ ਗੱਲ ਹੋਈ ਹੈ ਵੀ ਮਤਲਬ?
ਹਾਂਜੀ, ਉਹਨਾਂ ਨੇ ਕਿਹਾ ਉਹ ਇਹ ਲਾਈਨ ਛੱਡਣਗੇ ਨਹੀਂ।
ਅੱਛਾ।
ਦੇਖੋ, ਲੋਕਾਂ ਨੂੰ ਲੋਕਾਂ ਨੇ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਇੰਨਾ ਪਿਆਰ ਦਿੱਤਾ,
ਹਾਂਜੀ, ਇੱਕ ਵਾਰੀ ਥੋੜਾ
ਹੂੰ
ਤਾਂ ਉਹ ਮੈਨੂੰ ਲੱਗਦਾ ਨਹੀਂ ਇਸ ਚੀਜ਼ ਨੂੰ ਛੱਡਣਗੇ।
ਹੂੰ
ਹਾਂ, ਇਹ ਹੈ ਵੀ ਜਦੋਂ ਕੋਈ ਉਹ ਆਪਦੇ ਉਹ ਹੁਣ ਸਰਕਾਰੀ ਕੰਮਾਂ 'ਚ ਬਿਜ਼ੀ ਹੋਣਗੇ ਤਾਂ ਫਿਰ ਉਦੋਂ ਨਹੀਂ ਵੀ ਚੀਜ਼ ਕਰਦੇ, ਪਰ ਜਦੋਂ ਫ੍ਰੀ ਹੋਣਗੇ ਤਾਂ ਜ਼ਰੂਰ ਉਹ ਕਰਨਗੇ।
ਅੱਛਾ, ਤੁਹਾਡਾ ਗੀਤ ਵੀ ਬਾਈ ਇੱਕ ਨਵਾਂ ਆਇਆ, ਅੱਜ ਕੱਲ ਵੇ ਤੂੰ ਜੱਟਾ ਕੀ ਕਰਦਾ ਅੱਜ ਤਾਂ ਫਿਰ ਉਹ ਵੀ ਮੈਂ ਚਾਹੁੰਦਾ ਵੀ ਉਸ ਗੀਤ ਦੀ ਵੀ ਸਾਂਝ ਪਾਓ ਥੋੜੀ ਜੀ।
ਕਰਦਾ? ਹਾਂਜੀ।
ਤੇ ਉਹੀ ਕੰਮ ਕਰਨੇ
ਉਹ ਡਿਊਟ ਗਾਣਾ ਜੀ ਮੇਰਾ ਤੇ ਜੈਸਮੀਨ ਅਖਤਰ ਨੇ ਮੇਰੇ ਨਾਲ ਗਾਇਆ,
ਜੈਸਮੀਨ ਅਖਤਰ ਨੇ ਇਹਨਾਂ ਦੇ ਨਾਲ ਗਾਇਆ।
ਜੀ।
ਗੀਤਾ ਕਾਲਾਂ ਵਾਲੀ ਦਾ ਲਿਖਿਆ, ਸਟਾਈਲ ਦਾ ਮਿਊਜ਼ਿਕ ਹੈ ਤੇ ਜਸ ਪੇਸ਼ੀ ਉਹਨਾਂ ਨੇ ਵੀਡੀਓ ਕੀਤੀ ਹੈ।
ਜੀ।
ਹਿੱਟ ਫੈਕਟਰੀ ਦੇ ਚੈਨਲ ਤੋਂ ਆਇਆ ਤੇ ਨਾਲ ਮੈਂ ਕਮਲ ਖਾਨ ਬਾਈ ਦਾ ਸਪੈਸ਼ਲੀ thanks ਕਰਦਾ, ਬਾਈ ਨੇ ਬਹੁਤ ਸਪੋਰਟ ਕੀਤੀ ਆ।
ਹੂੰ
ਤੇ ਉਹਦੀਆਂ ਤੁਹਾਨੂੰ ਦੋ ਲਾਈਨਾਂ ਸੁਣਾ ਦਿੰਦੇ ਆ ਮੇਰੇ ਨਾਲ। ਚਲੋ ਜੀ, ਗਾਓ, ਆਜੋ। ਸਾਨੂੰ ਇਹ ਫਾਇਦਾ ਹੋ ਜਾਂਦਾ, ਦੇਖਿਆ ਵੀ ਜਦੋਂ ਡਿਊਟ ਗਾਣਾ ਹੁਣ ਜੈਸਮੀਨ ਹੈ ਨਹੀਂ ਬਣੇ ਤੁਸੀਂ।
ਹਾਂ, ਸਹੀ ਗੱਲ ਹੈ।
ਜੀ ਜੀ।
ਹੂੰ
ਅੱਜ ਕੱਲ ਜੱਟਾ ਵੇ ਤੂੰ ਕੀ ਕਰਦਾ ਏਂ? ਅੱਜ ਕੱਲ ਜੱਟਾ ਵੇ ਤੂੰ ਕੀ ਕਰਦਾ ਏਂ?
ਨੀ ਉਹੀ ਕੰਮ ਕਾਰ ਨੇ ਪੁਰਾਣੇ ਜੱਟ ਦੇ,
ਪੇਪਰਾਂ ਤੋਂ ਬਾਅਦ ਕਦੇ ਦਿਖਿਆ ਹੀ ਨਹੀਂ ਵੇ, ਪੇਪਰਾਂ ਤੋਂ ਬਾਅਦ ਕਦੇ ਮਿਲਿਆ ਹੀ ਨਹੀਂ।
ਹੁੰਦੇ ਇੱਕ ਥਾਂ ਤੇ ਪੱਕੇ ਨੀ ਟਿਕਾਣੇ ਜੱਟ ਦੇ।
ਅੱਜ ਕੱਲ ਜੱਟਾ ਵੇ ਤੂੰ ਕੀ ਕਰਦਾ ਏਂ?
ਨੀ ਉਹੀ ਕੰਮ ਕਾਰ ਨੇ ਪੁਰਾਣੇ ਜੱਟ ਦੇ।
ਕੀ ਬਾਤ ਹੈ ਬਾਈ, ਬਹੁਤ ਵਧੀਆ। ਅ, ਤੁਸੀਂ ਗਾਉਣੇ ਵਧੀਆ ਹੋ ਤੇ ਹੁਣ ਫਿਲਮਾਂ ਦੇ ਵਿੱਚ ਵੀ ਤੁਸੀਂ ਤੁਹਾਡੀ ਐਂਟਰੀ ਹੋ ਰਹੀ ਹੈ ਜਾਂ ਕਿਵੇਂ?
ਹਾਂਜੀ ਹਾਂਜੀ, ਹੋ ਰਹੀ ਹੈ ਜੀ, ਹੋ ਗਈ ਹੈ, ਦੋ ਕੁ ਫਿਲਮਾਂ ਆ ਗਈਆਂ ਮੇਰੀਆਂ ਤੇ ਬਸ ਉਹ ਹੁਣ ਪਾਈਪਲਾਈਨ ਚ ਅੱਗੇ ਹੁਣ ਰਿਲੀਜ਼ ਹੋ ਜਾਣਗੀਆਂ ਜੀ ਉਹ। ਇੱਕ ਇੱਟਾਂ ਦਾ ਘਰ ਹੈ ਮੂਵੀ ਤੇ ਇੱਕ ਦੂਜੀ ਵਾਰੀ ਪਿਆਰ ਤੇ ਇੱਕ ਅਸੀਂ ਥੋੜੇ ਟਾਈਮ ਦੇ ਵਿੱਚ।
ਨਹੀਂ, ਵਿਆਹ ਤੋਂ ਬਾਅਦ ਦੂਜੀ ਵਾਰੀ ਹੋ ਜਾਂਦਾ?
ਦੂਜੀ ਵਾਰੀ ਹਾਂ।
ਹਾਂ, ਆਪਣੇ ਘਰ ਵਾਲੀ ਨਾਲ ਤਾਂ ਤੀਜੀ ਵਾਰੀ, ਚੌਥੀ ਵਾਰੀ ਜਿੰਨੇ।
ਅੱਛਾ, ਨਹੀਂ ਬਾਹਰ ਵਾਲੀ ਨਾਲ ਕੋਈ ਰੱਖਿਆ ਡੰਡਾ ਵੀ ਵੀ ਇਦਾਂ?
ਨਹੀਂ ਯਾਰ, ਇੰਨਾ ਮੌਕਾ ਕਿੱਥੇ ਮਿਲਦਾ ਹੈ।
ਇਹ ਐਵੇਂ ਲੱਗਦਾ।
ਜਦੋਂ ਇੱਕ ਤੁਹਾਨੂੰ ਸੰਪੂਰਨ ਵਾਈਫ ਮਿਲ ਜੇ ਨਾ, ਜਿਹਦੇ ਚ ਸਾਰੇ ਗੁਣ ਹੋਣ, ਫਿਰ ਤੁਹਾਨੂੰ ਲੋੜ ਹੀ ਨਹੀਂ ਦੂਜੀ
ਨਹੀਂ, ਪਰ ਬੰਦਿਆਂ ਦੀ ਆਦਤ ਇਹ ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ
ਇਹ ਤੁਸੀਂ ਆਪਣਾ ਐਕਸਪੀਰੀਅੰਸ
ਆਪਦਾ ਐਕਸਪੀਰੀਅੰਸ ਨਾ ਦੱਸੋ ਬਈ। ਹਾਂ।
ਨਹੀਂ ਵੀ ਬੰਦੇ ਬਾਰੇ ਇੰਨਾ ਤੁਸੀਂ ਗੂੜ ਗਿਆਨ ਦਿੱਤਾ, ਮੈਨੂੰ ਲੱਗਦਾ।
ਪੱਕਾ ਪਤਾ। ਦੇਖੋ, ਸੰਦੀਪ ਬਾਈ ਨੇ ਅੱਜ ਮੇਰਾ ਕਲੇਸ਼ ਪਵਾ ਕੇ ਹਟਣਾ ਹੈ।
ਨਹੀਂ, ਉਹ ਅਸਲ 'ਚ ਪਤਾ ਕੀ ਆ, ਮੈਂ ਜੁਬੜੀਆਂ ਦੀ ਜ਼ਿਆਦਾ ਇੰਟਰਵਿਊ ਕਰਦਾ ਨਾ, ਉਹ ਕੋਈ ਨਾ ਕੋਈ ਗੱਲ ਵਿੱਚ ਐਂਡ ਤੇ ਕੋਈ ਨਾ ਕੋਈ ਇਦਾਂ ਨਿਕਲ ਆਉਂਦੀ ਹੈ, ਤਾਂ ਹੀ ਮੈਂ ਤੁਹਾਨੂੰ ਪੁੱਛ ਰਿਹਾ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਹ, ਵੀ ਤੇਰੀ ਵਾਈਫ ਇੰਨੀ ਵਧੀਆ, ਗਾਣੇ ਵੀ ਕਿੰਨੇ ਤਾਂ ਆਏ ਆ ਵੀ ਤੂੰ ਅਹ, ਨੈਣਾ ਚੋਂ ਪੀਆ ਕਰ, ਬਾਹਰ ਠੇਕੇ ਤੋਂ ਕਿਉਂ ਪੀਣ ਜਾਂਦਾ। ਤੁਸੀਂ ਵੀ ਫਿਰ ਪੀਂਦੇ ਹੋ ਕਿ ਨਹੀਂ? ਵੀ ਠੇ- ਨੈਣਾ ਚੋਂ ਹੀ ਪੀਂਦੇ ਹੋ ਤੁਸੀਂ ਵੀ?
ਦੱਸੋ, ਸਾਰੇ ਕਿਤੇ ਪੀ ਲੈਂਦੇ ਆ, ਠੇਕੇ ਤੋਂ ਮਿਲਦੀ ਆ, ਠੇਕੇ ਤੋਂ ਮਿਲਦੀ।
ਪੀ ਲੈਂਦਾ।
ਅੱਛਾ, ਸਮੀਰ ਨੂੰ ਮੈਂ ਇੱਕ ਛੂਟ ਦਿੱਤੀ ਹੋਈ ਹੈ ਵੀ ਜੇ ਦੂਜੀ ਵਾਰੀ ਪਿਆਰ ਵਾਲਾ ਚੱਕਰ ਹੋਇਆ, ਵੀ ਜਿੱਦੇ ਮੇਰੇ ਤੋਂ ਕੋਈ ਬੈਸਟ ਮਿਲੀ, ਮੈਨੂੰ ਪਹਿਲਾਂ ਦਿਖਾਇਓ, ਮੈਨੂੰ ਪਤਾ ਨਾ ਇਹਨਾਂ ਨੂੰ ਮਿਲਣੀ ਨਹੀਂ ਹੈ, ਇਸ ਕਰਕੇ ਬਸ ਫਿਰ ਮੈਂ ਉਨੀ ਦੇਰ ਤੱਕ
ਅੱਛਾ। ਨਹੀਂ ਕੀ ਪਤਾ ਇੰਟਰਵਿਊ ਤੋਂ ਬਾਅਦ ਡੀਐਮ ਆਉਣ ਲੱਗ ਪੈਣ।
ਦੇਖ ਲੈਂਦੇ ਆ, ਮੈਨੂੰ ਚੈੱਕ ਕਰਾਉਣ।
ਕਿਆ ਚੈੱਕ ਕਰਾ, ਸਹੀ ਗੱਲ ਆ। ਮੈਂ ਕਿਹਾ ਬਾਈ, ਜਿੱਦਾਂ ਨਾ ਮੈਂ ਹੁਣ ਜਦੋਂ ਤੁਸੀਂ ਸ਼ੂਟਿੰਗ ਤੋਂ ਲੇਟ ਹੋ ਗਏ ਤਾਂ ਮੈਂ ਨਾ ਅ, ਸਵਾਲ ਪ- ਦੇਖ ਰਿਹਾ ਸੀ ਕੁਛ ਹਨਾ, ਤਾਂ ਉਹ 'ਚ ਲਿਖਿਆ ਸੀ ਵੀ ਜੇ ਪਤੀ ਪਤਨੀ ਨੇ ਆਪਸ ਦੇ ਵਿੱਚ ਵਧੀਆ ਰਿਸ਼ਤਾ ਰੱਖਣਾ ਨਾ, ਤਾਂ ਜਿਹੜਾ ਘਰ ਵਾਲਾ ਵੀ ਉਹਨੂੰ ਘਰ ਵਾਲੇ ਨੂੰ ਟਾਈਮ ਸਿਰ ਪੇਕੇ ਜਾਣ ਦੇਣਾ ਚਾਹੀਦਾ, ਉਹਨੂੰ ਹੋਰ ਕਿਸੇ ਵੱਲ ਨਹੀਂ ਵੇਖਣਾ ਚਾਹੀਦਾ। ਚਲੋ ਇਹ ਤਾਂ ਵੱਡਾ ਹੀ ਹੋ ਗਿਆ ਸਵਾਲ। ਤੇ ਕੱਪੜੇ ਕੁੱਪੜੇ ਲੈ ਕੇ ਦੇਣੇ ਚਾਹੀਦੇ। ਤਾਂ ਤੁਸੀਂ ਕਿਹੜੇ ਨੁਕਸੇ ਅਪਣਾਉਣੇ ਹੁੰਦੇ ਹੋ, ਮਤਲਬ ਵੀ ਆਪਦੀ ਜ਼ਿੰਦਗੀ ਖੁਸ਼ਹਾਲ ਰੱਖਣ ਲਈ?
ਮੈਂ ਤਾਂ ਇਹੀ ਕਹਿੰਦਾ, ਜਦੋਂ ਇਹਨਾਂ ਨੇ ਕਿਤੇ ਕਹਿਣਾ ਵੀ ਯਾਰ ਆਪਾਂ ਆਹ ਚੀਜ਼ ਲੈ ਕੇ ਆਉਣੀ ਆ, ਮੈਂ ਕਹਿੰਦਾ ਡਨ ਹੈ, ਚਲੋ। ਆਹ ਸੂਟ ਲੈ ਕੇ ਆਉਣਾ, ਚਲੋ ਡਨ, ਚੱਲੀਏ। ਤੇ ਜਦੋਂ ਇੱਥੇ ਜਾਣਾ ਹੈ, ਚਲੋ ਚੱਲੀਏ। ਆਪਾਂ ਦੂਜਾ ਮੌਕਾ ਨਹੀਂ ਦਿੰਦੇ।
ਇਹ ਤਾਂ ਬਾਈ ਲੋਕਾਂ ਵਾਸਤੇ ਔਖਾ ਹੋ ਜਾਣਾ ਨਾ ਵੀ ਇੰਨਾ ਕੋਈ ਕੋਈ ਇੱਕ ਹਸਬੈਂਡ ਇੰਨੀ ਛੇਤੀ ਦਾ ਭਜਾ।
ਮੈਨੂੰ ਪਤਾ ਨਾ ਵੀ ਇਹ ਆਪ ਹੀ ਇੰਨੇ ਬਿਜ਼ੀ ਹੁੰਦੇ ਆ, ਇਹਨਾਂ ਦੇ ਆਪਦੇ ਸ਼ਡਿਊਲ ਵੀ ਇੰਨੇ ਹੁੰਦੇ ਆ ਵੀ ਹਾਂ, ਮੈਂ ਕਹਿ ਦਿੰਦਾ ਚਲੋ ਆ, ਕੋਈ ਗੱਲ ਨਹੀਂ, ਅੱਜ ਤਾਂ ਫਿਰ ਆਏ ਆਪਾਂ, ਕੱਲ ਨੂੰ ਚੱਲ ਵੜੀ। ਹਾਂ, ਕੱਲ ਨੂੰ ਚੱਲ, ਮੈਨੂੰ ਪਤਾ ਹੁੰਦਾ ਕੱਲ ਦਾ ਸ਼ਡਿਊਲ ਹੈ।
ਪਰ ਲੋਕਾਂ ਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ, ਕਿਹੜਾ ਹਸਬੈਂਡ ਹੈ ਜਿਹਦੀ ਜਿਹੜਾ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਸੂਟ ਨਹੀਂ ਲੈਣੇ? ਉਹਨੇ ਇਹ ਗੱਲ ਕਹਿ ਕੇ ਮਰਨਾ ਹੈ? ਹੁਣ ਤੁਸੀਂ ਆਪ ਹੀ ਦੇਖੋ, ਮੈਨੂੰ ਨਹੀਂ ਲੱਗਦਾ ਕੋਈ ਵੀ ਆਪਦੀ ਵਾਈਫ ਦੇ ਖਿਲਾਫ ਜਾਂਦਾ ਹੋਣਾ।
ਨਹੀਂ, ਉਹ ਇੱਕ ਮੈਂ ਵੀਡੀਓ ਦੇਖੀ ਸੀ ਨਾ, ਉਹ ਕਹਿੰਦਾ ਵੀ ਸੂਟਾਂ ਦੀ ਦੁਕਾਨ ਤੇ ਕੋਈ ਬੰਦਾ ਗਿਆ ਤੇ ਉਹ ਉਹਦੀ ਨਾਲ- ਨਾਲ ਵਾਈਫ ਬੈਠੀ ਸੀ ਤੇ ਉਹ ਵਾਰੀ-ਵਾਰੀ ਸੂਟ ਵੇਖੀ ਜਾਵੇ ਤਾਂ ਨਾਲ ਉਹਨੂੰ ਦੱਸੀ ਜਾਵੇ, ਕਹਿੰਦੀ ਵੇਖ ਲੈ ਮੈਨੂੰ ਇੰਨੇ ਸੂਟਾਂ 'ਚ ਕੋਈ ਪਸੰਦ ਨਹੀਂ ਆਇਆ, ਤੈਨੂੰ ਮੈਂ ਪਹਿਲੀ ਵਾਰੀ 'ਚ ਹੀ ਪਸੰਦ ਕਰ ਲਿਆ ਸੀਗਾ। ਅੱਛਾ, ਤੁਹਾਡਾ ਤੁਹਾਡਾ ਪਹਿਲਾ ਪਿਆਰ ਸੀ ਇਹ? ਸੱਚੀ ਦੱਸਣਾ ਹੁਣ। ਇਸ ਤੋਂ ਪਹਿਲਾਂ ਕੋਈ ਨਹੀਂ ਸੀ?
ਨਹੀਂ, ਪਿਆਰ ਇਹ ਹੁੰਦਾ ਵੀ ਸੈਂਸ ਕੇ ਵੀ ਦੇਖੋ, ਤੁਸੀਂ ਜਦੋਂ ਹੁਣ ਆਪਾਂ ਕਾਲਜ ਟਾਈਮ ਦੇ ਵਿੱਚ ਹੁੰਨੇ ਆ, ਉਦੋਂ ਇੱਕ ਥੋੜਾ ਫਰੈਂਡ ਸਰਕਲ ਹੁੰਦਾ, ਤੁਸੀਂ ਮਤਲਬ ਥੋੜੇ ਫਰੈਂਡ ਸਰਕਲ ਦੇ ਵਿੱਚ। ਹਾਂ, ਪਰ ਕਾਲਜ ਟਾਈਮ ਦੇ ਵਿੱਚ ਮੈਂ ਮਤਲਬ ਖੱਪੀ ਬਹੁਤ ਸੀਗਾ। ਮੇਰੇ ਜਿਹੜੇ ਨਾਲ ਦੇ ਫਰੈਂਡ ਸੀ, ਉਹਨਾਂ ਦੀਆਂ ਗਰਲਫਰੈਂਡਾਂ ਸੀਗੀਆਂ, ਆਪਾਂ ਉਹਨਾਂ ਨੂੰ ਛੇੜ ਛੂਟ ਲਈਦਾ ਸੀਗਾ। ਹਾਂ, ਤੇ ਪਰ ਐਕਚੁਅਲੀ ਨਾ ਮੈਂ ਸ਼ੁਰੂ ਤੋਂ ਮੇਰਾ ਜਿਹੜਾ ਮਤਲਬ ਜ਼ਿਆਦਾ ਧਿਆਨ ਰਿਹਾ, ਉਹ ਰਿਹਾ ਮੇਰਾ ਮਤਲਬ ਡਾਂਸ ਦੇ ਵਿੱਚ, ਐਕਟਿੰਗ ਐਕਟਿੰਗ ਤਾਂ ਮੈਂ ਖੈਰ ਬਾਅਦ ਚੋਂ ਆਇਆ। ਅਹ ਮਤਲਬ ਮੈਂ ਡਾਂਸ ਕਾਲਜ ਦੇ ਵਿੱਚ ਜ਼ਿਆਦਾ ਕਰਦਾ ਸੀਗਾ, ਭੰਗੜਾ ਵਗੈਰਾ, ਮਤਲਬ ਪਾਰਟਿਸਿਪੇਟ ਬਹੁਤ ਕਰਦਾ ਸੀਗਾ ਮੈਂ।
ਮੇਰਾ ਬਸ ਉਧਰ ਹੀ ਧਿਆਨ ਰਹਿੰਦਾ ਸੀ ਜ਼ਿਆਦਾ, ਤੇ ਉਹਦੇ ਕਰਕੇ ਮੈਂ ਕਾਲਜ ਦੇ ਵਿੱਚ ਵੀ, ਸਕੂਲ ਦੇ ਵਿੱਚ ਵੀ ਜ਼ਿਆਦਾ ਹਾਈਲਾਈਟ ਰਿਹਾ ਮੈਂ।
ਅੱਛਾ, ਨਹੀਂ, ਹੁਣ ਤੁਸੀਂ ਜਵਾਬ ਹੀ ਮੇਰਾ ਸਵਾਲ ਦਾ ਸਾਰਾ ਹੀ ਸਵਾਦ ਮਾਰਤਾ।
ਸਟੱਡੀ 'ਚ ਤਾਂ ਮੈਂ
ਅੱਛਾ, ਮਤਲਬ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਇਹ ਜਿਹੜਾ ਤੁਹਾਡਾ ਮਤਲਬ ਨਿਸ਼ਾ ਜੀ ਪਹਿਲਾ ਇਸ਼ਕ ਸੀ?
ਹਾਂ, ਉਹ ਪਿਆਰ ਹੋਈ ਸੀਗਾ, ਹਾਂ ਮੇਰਾ ਪਹਿਲੇ ਹੀ ਸੀਗਾ। ਤਾਂ ਹੀ ਤਾਂ ਮੈਂ ਇਹਨਾਂ ਨੂੰ ਸਿੱਧਾ ਵਿਆਹ ਲਈ ਕੀਤਾ ਸੀ, ਕਿਉਂਕਿ ਮੈਂ ਨਾ ਆਪਦੇ ਆਲੇ ਦੁਆਲੇ ਦੇਖਿਆ, ਮੈਂ ਜਿਹੜੇ ਬਹੁਤ ਕਸਮਾਂ ਵਾਅਦੇ ਕਰਦੇ ਦੇਖਿਆ ਮੈਂ ਬੰਦੇ, ਤੇ ਬਟ ਉਹਨਾਂ ਦੇ ਸਿਰੇ ਚੜੇ ਨਹੀਂ। ਕਈਆਂ ਦੇ ਤਾਂ ਮਹੀਨੇ ਦੋ ਮਹੀਨੇ ਬਾਅਦ ਹੀ ਬ੍ਰੇਕਅਪ ਹੋ ਗਏ ਸੀਗੇ, ਕਈਆਂ ਦੇ ਮਤਲਬ ਛੇ ਮਹੀਨੇ ਸਾਲ ਕਰਦੇ ਕਰਦੇ ਮੈਂ ਦੇਖਿਆ ਆਪਦੀ ਅੱਖਾਂ ਦੇ ਬਹੁਤ ਸਾਹਮਣੇ। ਤਾਂ ਮੈਨੂੰ ਐਂ ਜੇ ਲੱਗਿਆ ਵੀ ਜਦੋਂ ਤੁਸੀਂ ਕਿਸੇ ਨਾਲ ਮਤਲਬ ਇੰਨਾ ਅਟੈਚ ਹੋ ਜਾਂਦੇ ਹੋ ਤਾਂ ਫਿਰ ਤੁਹਾਨੂੰ ਉਹ ਛੱਡਣਾ ਬਹੁਤ ਔਖਾ।
ਅੱਛਾ, ਤੁਸੀਂ ਸਰਕਾਰੀ ਨੌਕਰੀ ਵਾਂਗੂ ਲਟਕਾਇਆ ਇਹਨਾਂ ਨੂੰ, ਜਿਵੇਂ ਸਰਕਾਰੀ ਨੌਕਰੀ ਨਾ ਛੇਤੀ ਨਹੀਂ ਮਿਲਦੀ, ਉਹ ਬਹੁਤ ਗੇੜੇ ਕੱਢਣੇ ਪੈਂਦੇ ਆ, ਕਿ ਪਹਿਲੀ ਵਾਰੀ ਚ ਨਾਲ ਹੀ ਲੈਟਰ ਫੜਾਤਾ ਸੀਗਾ?
ਨਹੀਂ, ਪਹਿਲੀ ਵਾਰ ਚ ਨਹੀਂ, ਟਾਈਮ ਲਿਆ ਸੀਗਾ ਮੈਂ ਤੇ ਕਿਉਂਕਿ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਅਸੀਂ ਜਦੋਂ ਇੱਕਦਮ ਮਿਲੇ ਸੀਗੇ, ਠੀਕ ਹੈ, ਮੈਨੂੰ ਇਹਨਾਂ ਦੇ ਨੇਚਰ ਬਾਰੇ ਪਤਾ ਲੱਗਿਆ ਸੀ ਵੀ ਬਹੁਤ ਸਹੀ ਨੇ ਹਨਾ, ਵੀ ਮੇਰੇ ਨਾਲ ਮਿਲਦੀਆਂ ਨੇ ਹਨਾ, ਜਿਵੇਂ ਜਿਵੇਂ ਦੀ ਮੈਂ ਹੈਗੀ ਆ, ਬਟ ਮੈਂ ਟਾਈਮ ਲਿਆ ਸੀਗਾ। ਤੇ ਬਾਕੀ ਗੱਲ ਸਾਰਾ ਅਸੀਂ ਆਪਣੀਆਂ ਫੈਮਲੀਆਂ ਬਾਰੇ ਬਹੁਤ ਸੋਚਦੇ ਹੁੰਦੇ ਸੀ ਵੀ ਕਿੱਦਾਂ ਹੋਣਾ, ਕਿੱਦਾਂ ਨਹੀਂ ਹੋਣਾ, ਫੇਰ ਲੱਗਦਾ ਹੁੰਦਾ ਸੀ ਵੀ ਮਨਾ ਲਾਂਗੇ। ਤੇ
ਪਰ ਤੁਸੀਂ ਕੀ ਕੀ ਕਦੇ ਉਹਨਾਂ ਦੀ ਮਾਨਸਿਕਤਾ ਸੋਚੀ ਹੈ ਜਿਹੜੀਆਂ ਘਰੋਂ ਭੱਜ ਕੇ ਵਿਆਹ ਕਰਾਉਂਦੇ ਨੇ, ਵੀ ਉੱਥੇ ਕੀ ਮਾਨਸਿਕਤਾ ਹੋਊਗੀ, ਕੀ ਚੱਲ?
ਮੈਂ ਉਹੀ ਗੱਲ, ਮੈਂ ਕਈ ਵਾਰੀ ਅਸੀਂ ਜਦੋਂ ਬੈਠੇ ਹੁੰਨੇ ਆ ਮੈਂ ਇਹੀ ਸੋਚਦੀ ਹੁੰਨੀ ਆ, ਜਦੋਂ ਜਾਂ ਕਈ ਵਾਰੀ ਪਤਾ ਲੱਗਦਾ ਵੀ ਕਿਸੇ ਨੇ ਕੋਰਟ ਮੈਰਿਜ ਕਰਾ ਲਈ, ਮੈਨੂੰ ਲੱਗਦਾ ਹੁੰਦਾ ਵੀ ਯਾਰ ਉਹਨਾਂ ਦੇ ਪੇਰੈਂਟਸ ਤੇ ਕੀ ਬੀਤਦੀ ਹੈ ਇਹ ਚੀਜ਼ਾਂ ਦੀ ਹਨਾ, ਜਦੋਂ ਉਹਨਾਂ ਨੂੰ ਸੰਮਨ ਜਾਂਦੇ ਆ ਜਾਂ ਜਦੋਂ ਕੋਰਟ ਦੇ ਵਿੱਚ ਉਹ ਇਹ ਚੀਜ਼ ਆਉਂਦੀ ਆ ਵੀ ਸਾਨੂੰ ਸਾਡੇ ਮਾਪੇ ਤੋਂ ਖਤਰਾ, ਤਾਂ ਉਹ ਚੀਜ਼ ਹਮੇਸ਼ਾ ਮੈਨੂੰ ਮਤਲਬ ਬੁਰੀ ਲੱਗਦੀ ਆ ਹਨਾ।
ਬਚਪਨ ਤੋਂ ਲੈ ਕੇ ਉਹਨਾਂ ਨੇ ਪਤਾ ਨਹੀਂ ਕਿਵੇਂ ਸੁੱਖਾਂ ਸੁੱਖ ਸੁੱਖ ਕੇ ਆਪਦੇ ਜਵਾਕ ਪੈਦਾ ਕਰਦੇ ਨੇ ਹਨਾ, ਕਿਸੇ ਦੇ ਪੁੱਤ ਹੋ ਗਿਆ, ਕਿਸੇ ਦੇ ਧੀ ਹੋ ਗਈ, ਤਾਂ ਉਹਨਾਂ ਨੂੰ ਜਦੋਂ ਹੋ ਜਾਂਦੇ ਨੇ ਉਹਨਾਂ ਨੂੰ ਫਿਰ ਇੰਨਾ ਲਾਡ ਪਿਆਰ ਕਰਦੇ ਆ, ਉਹਦੀਆਂ ਰਾਤਾਂ ਕਾਲੀਆਂ ਕਰਦੇ ਆ, ਖੁਦ ਨਹੀਂ ਸੌਂਦੇ, ਬੱਚਿਆਂ ਨੂੰ ਦੀ ਪਰਵਰਿਸ਼ ਕਰਨੀ ਬਹੁਤ ਔਖੀ ਹੁੰਦੀ ਆ। ਤੇ ਜਦੋਂ ਉਹ ਸਾਰਾ ਟਾਈਮ ਪੀਰੀਅਡ ਕੱਢ ਕੇ ਇੱਕ ਉਹ ਵਿਆਹ ਦੇ ਸਮੇਂ ਚ ਆਉਂਦੇ ਨੇ, ਉਦੋਂ ਇੱਕ ਮਾਂ-ਬਾਪ ਨੂੰ ਬੜਾ ਚਾਅ ਹੁੰਦਾ ਵੀ ਅਸੀਂ ਆਪਦੀ ਧੀ ਨੂੰ ਇਦਾਂ ਵਿਆਹ ਕੇ ਤੋਰਨਾ। ਇੱਕ ਪੁੱਤ ਲਈ ਹੁੰਦਾ ਕਿ ਅਸੀਂ ਪਾਣੀ ਵਾਰਨਾ ਦੀ ਮਾਂ ਲਈ, ਪਿਓ ਲਈ, ਸਾਰੇ ਲਈ ਹਨਾ, ਵੀ ਅਸੀਂ ਚਾਰ ਰਿਸ਼ਤੇਦਾਰ ਭੈਣ ਭਰਾ ਸੱਦਣੇ ਨੇ। ਜਦੋਂ ਫਿਰ ਇਹੋ ਜਿਹੀ ਚੀਜ਼ ਹੁੰਦੀ ਹੈ, ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਦੇ ਪਾਣੀ ਫਿਰ ਜਾਂਦਾ। ਉਹ ਮੈਨੂੰ ਪਤਾ ਵੀ ਉਹ ਕਿੰਨਾ ਉਹ ਦੁੱਖ ਉਹਨਾਂ ਨੂੰ ਝੱਲਣਾ ਪੈਂਦਾ।
ਮੈਨੂੰ ਲੱਗਦਾ ਹੁੰਦਾ ਵੀ ਇੱਕ ਵਾਰੀ ਬੱਚਿਆਂ ਨੂੰ ਆਪਦੇ ਪੇਰੈਂਟਸ ਨੂੰ ਦੱਸਣਾ ਚਾਹੀਦਾ, ਤੇ ਪੇਰੈਂਟਸ ਨੂੰ ਵੀ ਜੇ ਉਹਨਾਂ ਨੇ ਸਹੀ ਪਾਰਟਨਰ ਚੁਣਿਆ ਤਾਂ ਇਸ ਚੀਜ਼ ਨੂੰ ਐਗਰੀ ਕਰਨਾ ਚਾਹੀਦਾ।
ਐਗਰੀ ਕਰਨਾ।
ਸੋ ਜੀ ਗਾਣਾ ਆ ਰਿਹਾ ਆਪਣਾ ਦੋ ਪੈਗ, ਉਹਦੀਆਂ ਤੁਹਾਨੂੰ ਦੋ ਕੁ ਲਾਈਨਾਂ ਸੁਣਾ ਦਿੰਨੇ। ਜੀ ਜੀ। ਹੋ ਯਾਰਾਂ ਨੇ ਅੱਜ ਇਕੱਠੇ ਹੋ ਕੇ ਮਹਿਫਲ ਇੱਕ ਸਜਾਤੀ, ਨਾ ਨੁੱਕਰ ਮੈਂ ਕਰੀ ਬਥੇਰੀ ਧੱਕੇ ਨਾਲ ਪਿਆਤੀ।
ਲਾਲ ਪਰੀ ਜਦ ਪੀਤੀ ਹੁੰਦੀ ਲੈਣਾ ਮੁੱਲ ਲੜਾਈ, ਹਫਤੇ ਦੇ ਵਿੱਚ ਰੱਖ ਲਿਆ ਕਰ ਵੇ ਇੱਕ ਦਿਨ ਕਦੇ ਡਰਾਈ।
ਹੋ ਅੜਬ ਸੁਭਾਅ ਦੇ ਯਾਰ ਮੇਰੇ ਨੇ ਸੱਪ ਕੌਡੀਆਂ ਵਾਲੇ ਨੀ ਦੋ ਪੈਗ ਮਿੱਤਰਾਂ ਨੇ। ਹੋ ਕੀ ਹੋਇਆ ਜੇ ਲਾਲੇ ਨੀ ਦੋ ਪੈਗ ਮਿੱਤਰਾਂ ਨੇ, ਦੱਸ ਕੀ ਹੋਇਆ ਜੇ ਲਾਲੇ ਨੀ ਦੋ ਪੈਗ ਮਿੱਤਰਾਂ।
ਜਾਂਦੇ ਜਾਂਦੇ ਤੁਸੀਂ ਕੀ, ਤੁਹਾਡਾ ਕੀ ਨਵਾਂ ਰਿਹਾ?
ਮੇਰੇ ਬਹੁਤ ਸਾਰੇ ਗਾਣੇ ਆ ਰਹੇ ਨੇ। ਇੱਕ ਮੈਂ ਹੁਣੇ ਬਾਬਾ ਜੀ ਨਾਲ ਗਾਣਾ ਕੀਤਾ ਰਾਜਾ ਸਾਹਿਬ ਜੀ ਦੇ ਉੱਪਰ, ਗੁਲਾਬ ਸਿੰਘ ਜੀ ਦੇ ਨਾਲ ਗਾਣਾ ਕੀਤਾ।
ਬਾਬਾ ਗੁਲਾਬ ਸਿੰਘ ਜੀ,
ਤੇ ਉਸ ਤੋਂ ਇਲਾਵਾ ਹੋਰ ਸਾਡੇ ਦੋਨਾਂ ਦੇ ਡਿਊਟ ਆ ਰਹੇ ਨੇ, ਤੇ ਇੱਕ ਅਸੀਂ ਈਪੀ ਰੈਡੀ ਕਰ ਰਹੇ ਹਾਂ, ਤੇ ਕਮਲ ਖਾਨ ਜੀ ਨਾਲ ਆ ਰਿਹਾ ਗਾਣਾ। ਤੇ ਫਿਲਮਾਂ ਤਾਂ ਤੁਹਾਨੂੰ ਪਤਾ ਹੈ ਆ ਹੀ ਰਹੀਆਂ। ਇੱਕ ਸਾਡੀ ਫਿਲਮ ਅਸੀਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਇੱਟਾਂ ਦਾ ਘਰ, ਤੇ ਬਹੁਤ ਸੋਹਣਾ ਕਨਸੈਪਟ ਆ ਉਹ, ਤੇ ਗੁਰਪ੍ਰੀਤ ਘੁੱਗੀ ਸਰ ਨੇ ਫਿਲਮ ਦੇ ਵਿੱਚ ਸਾਡੇ ਨਾਲ ਕੰਮ ਕੀਤਾ, ਤੇ ਉਹ ਫਿਲਮ ਇਸੇ ਸਾਲ ਅਸੀਂ ਬਹੁਤ ਛੇਤੀ ਸਾਰਿਆਂ ਦਰਸ਼ਕਾਂ ਦੇ ਰੂਬਰੂ ਲੈ ਕੇ ਆਵਾਂਗੇ। ਤੇ ਉਸ ਤੋਂ ਇਲਾਵਾ ਇੱਕ ਅਸੀਂ ਸ਼ਾਰਟ ਫਿਲਮ ਜਿਹਦਾ ਸ਼ੂਟ ਹੁਣ ਵੀ ਚੱਲ ਰਿਹਾ ਉਹ ਕਰ ਰਹੇ ਹਾਂ, ਤੇ ਬਾਕੀ ਹੋਰ ਫਿਲਮਾਂ ਬਹੁਤ ਸਾਰੀਆਂ ਨੇ। ਜੱਟ ਨੂੰ ਚੜੇਲ ਟੱਕਰੀ ਹੁਣੇ ਹੁਣੇ ਰਿਲੀਜ਼ ਹੋਈ ਆ, ਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਜਿਨ੍ਹਾਂ ਦਾ ਕੰਮ ਚੱਲ ਰਿਹਾ।
ਪਰ ਮੈਂ ਕਹਿੰਦਾ ਜੱਟ ਨੂੰ ਚੜੇਲ ਨਾ ਟੱਕਰੇ, ਇਦਾਂ ਦੀ ਟੱਕਰੇ। ਠੀਕ ਆ, ਚਲੋ thank you by.
Thank you ਜੀ,
thank you so much ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਸਮੀਰ ਮਾਹੀ ਤੇ ਨਿਸ਼ਾ ਬਾਨੋ। ਉਮੀਦ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਕੈਮਰਾਮੈਨ ਸ਼ਾਹ ਨਵਾਜ਼ ਤੇ ਰਕੇਸ਼ ਦੇ ਨਾਲ ਦੀਪ ਸੰਦੀਪ।